ਕਹਿੰਦਾ ਚੋਬਰ ਦੀ ਕੱਲੀ ਕੱਲੀ ਬੁੜਕਦੀ ਨਾੜ, ਲੋਕਾਂ ਭਾਣੇ ਹੁਣ ਤਾਂ ਸਵੇਰਾ ਹੋਈ ਜਾਂਦਾ। ਤੇ ਇਹ ਜਿਹੜੀਆਂ ਨਾੜਾਂ ਬੁੜਕਦੀਆਂ, ਇਹ ਚੀਜ਼ ਦੀ ਚੀਕਾਂ ਮਾਰ-ਮਾਰ ਗਵਾਹੀ ਭਰਦੀਆਂ ਕਿ ਭਾਈ ਇਹ ਕਿਸੇ ਤਕੜੇ ਖਾਨਦਾਨ ਦਾ, ਧਾਕੜ ਲਾਈਨ ਦਾ ਸਮੇਲ ਘੋੜਾ ਹੈ। ਆਹ ਦੇਖੋ, ਕਰੋ ਦਰਸ਼ਨ। ਇਹ ਘੋੜੇ ਦਾ ਨਾਂ ਹੈ ਜੀ ਅਰਾਵਤ। ਸੁਲਤਾਨ ਘੋੜਾ ਹੈਗਾ ਉਦਾਸੀ ਸਟੱਡ ਫਾਰਮ ਤੇ ਭੇਵੇ ਵਾਲੇ ਭਰਾਵਾਂ ਕੋਲੇ। ਉਸ ਘੋੜੇ ਦਾ ਇਹ ਸੱਜਣੋਂ ਬੱਚਾ ਹੈ। ਹਾਥੀ ਘੋੜਾ ਆ ਗਿਆ ਇਹਦਾ ਦਾਦਾ। ਉਮਰ ਹਜੇ ਦੋ ਦੰਦ ਹੀ ਹੋਈ ਆ। ਤਾਂ ਪਿਛਲੇ ਪੌੜ ਵੇਖ ਲਓ ਤੇ ਅਗਲੇ ਪੌੜ ਵੇਖ ਲਓ, ਸਾਰੇ ਚਾਰੇ ਪੌੜਾਂ ਨੂੰ ਛੇ ਨੰਬਰ ਖੁਰੀ ਲੱਗਦੀ ਹੈ। ਹਜੇ ਤਾਂ ਬੱਚਾ ਹੈ, ਅੱਗੇ ਜਾ ਕੇ ਵੇਖੋ ਵੀ ਇਹਦਾ ਕਿਹੜੀ ਖੁਰੀ ਲੱਗੂਗੀ ਸੱਜਣੋਂ। ਤੇ ਭਾਈ ਜਿਹੜੀ ਛੇ ਨੰਬਰ ਖੁਰੀ ਲਾਈ ਹੈ, ਆਹ ਸਾਹਮਣੇ ਕੈਮਰੇ ਦੇ ਵਿਦ ਪ੍ਰੂਫ ਤੁਹਾਡੇ ਅੱਗੇ ਰੱਖਤਾ। ਸੁੰਬ ਬਹੁਤ ਜ਼ਿਆਦਾ ਮਜ਼ਬੂਤ ਹੈ। ਜਿਹੜੇ ਕਹਿੰਦੇ ਹੁੰਦੇ ਆ ਸਿਆਣੇ ਵੀ ਮਕਾਨ ਦੀ ਨੀਂਹ ਇੰਨੀ ਮਜ਼ਬੂਤ ਹੋਵੇ ਤੇ ਉੱਤੇ ਭਾਵੇਂ ਪੰਜਾਹ ਮੰਜ਼ਲਾਂ ਛੱਤ ਲਓ, ਭਾਈ ਉਹਨੂੰ ਨੁਕਸਾਨ ਨਹੀਂ ਹੁੰਦਾ। ਇਹ ਘੋੜਾ ਵੀਰਿਓ ਬਹੁਤ ਹੀ ਮਿਹਨਤਕਸ਼ ਭਰਾ ਦੇ ਘਰ ਆਇਆ ਹੈ। ਆਪਣਾ ਵੀਰ ਹੈ ਪਿੰਦਰ ਫੈਰੀਅਰ, ਪਿੰਡ ਗੰਧੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਵੀਰ ਨੂੰ ਵਧਾਈਆਂ ਜ਼ਰੂਰ ਮੇਰੇ ਵੀਰ ਫੋਨ ਕਰਕੇ ਦੇ ਦਿਓ, ਪਿੰਦਰ ਦਾ ਨੰਬਰ ਮੈਂ ਵਿੱਚ ਦਿੱਤਾ ਹੈ। ਬਹੁਤ ਮਿਹਨਤ ਕਰਕੇ ਵੀਰ ਇੱਥੋਂ ਤੱਕ ਪਹੁੰਚਿਆ ਯਾਰ। ਤੇ ਇੱਕ ਗੱਲ ਹੋਰ ਕਲੀਅਰ ਕਰ ਦਈਏ, ਇਹ ਸਰਦਾਰ ਤਰਲੋਚਨ ਸਿੰਘ ਹੋਣੀ ਨੇ ਪਿੰਡ ਰਾਣੀਆਂ, ਜ਼ਿਲ੍ਹਾ ਸਰਸਾ, ਹਰਿਆਣੇ ਦੀ ਧਰਤੀ ਹੈ ਤੇ ਝਬਾਲੀਏ ਸਟੱਡ ਫਾਰਮ ਤੋਂ ਇਹ ਘੋੜਾ ਬਰੀਡਿੰਗ ਪਰਪਸ ਲਈ ਆਇਆ ਹੈ ਬਾਈ ਪਿੰਦਰ ਦੇ ਕੋਲ। ਇੱਥੇ ਬਰੀਡਿੰਗ ਕਰੂਗਾ ਪਿੰਡ ਗੰਧੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਕਿਸੇ ਵੀ ਭਰਾ ਨੇ ਤੁਸੀਂ ਘੋੜੀ ਭਰਾਉਣੀ ਹੈ ਤੇ ਤੁਸੀਂ ਪਿੰਡ ਗੰਧੜਾ ਦੇ ਵਿੱਚ ਫੋਨ ਕਰਕੇ ਬਾਈ ਹੋਣਾ ਤੋਂ ਜ਼ਰੂਰ ਜਾਇਓ। ਤੇ ਬਾਈ ਪਿੰਦਰ ਦਾ ਪਹਿਲਾ ਯਾਰ ਘੋੜਾ ਹੈ, ਸਾਂਭ ਸੰਭਾਲੀ ਭਰਾਵਾਂ ਨੇ ਵੀਰ ਕੋਲੇ ਛੱਡਿਆ। ਤੇ ਮੇਰੇ ਵੀਰ ਯਾਰ ਧੁੱਕੀ ਕੱਢ ਦਿਓ ਬਾਈ ਨੂੰ, ਇੰਨਾ ਪਿਆਰ ਦਿਓ ਕਿ ਵੀਰ ਯਾਰ ਖੁਸ਼ ਹੋ ਜੇ, ਕਿਉਂਕਿ ਆਮ ਬੰਦੇ ਦਾ ਨਾ ਸੁਪਨਾ ਹੀ ਰਹਿ ਜਾਂਦਾ ਹੈ ਸਾਹਣ ਬਣਾਉਣ ਦਾ। ਤੇ ਭਰਾਵਾਂ ਨੇ ਯਾਰ ਦੋਵਾਂ ਭਰਾਵਾਂ ਨਾਲ ਪਿਆਰ ਬਹੁਤ ਹੈ, ਬਾਈ ਤਰਲੋਚਨ ਹੋਣਾ ਨਾਲ ਬਾਈ ਪਿੰਦਰ ਦਾ। ਤੇ ਵੀਰ ਹੋਣਾ ਨੇ ਇੱਥੇ ਬਾਈ ਕੋਲ ਛੱਡਿਆ ਕਿ ਯਾਰ ਤੂੰ ਵੀ ਆਪਦਾ ਚਾਅ ਪੂਰਾ ਕਰ ਲੈ। ਆਪਾਂ ਭਰਾਵਾਂ ਦੀ ਫੁੱਲ ਸਪੋਰਟ ਕਰਨੀ ਹੈ, ਵੀਡੀਓ ਸ਼ੇਅਰ ਕਰਕੇ ਵੀ, ਫੋਨ ਲਾ ਕੇ ਵਧਾਈਆਂ ਵੀ ਦੇਣੀਆਂ। ਤੇ ਦੂਜੀ ਗੱਲ ਯਾਰ, ਘੋੜੇ ਨੇ ਬੱਚਿਆਂ ਵਾਲੇ ਚਿੱਬ ਕੱਢਤੇ ਆ ਯਾਰ। ਅੱਗੇ ਤੁਹਾਨੂੰ ਵਿਖਾਉਣੇ ਆ ਵੀਡੀਓ 'ਚ, ਘੋੜੇ ਨੇ ਯਾਰ ਸਪੌਟਲੈਸ ਬੱਚੇ ਪੈਦਾ ਕਰਕੇ ਵਿਖਾ ਤੇ ਜਮਾਂ ਹੀ ਕਾਲੀਆਂ ਘੋੜੀਆਂ, ਜਮਾਂ ਹੀ ਚੰਬੀਆਂ ਘੋੜੀਆਂ, ਤੇ ਜਿਹੜੀਆਂ ਘੋੜੀਆਂ ਰਿਪੀਟ ਦੇ ਵਿੱਚ ਸੀਗੀਆਂ, ਕਿਤੇ ਉਹ ਮੰਨ ਲਓ ਵੀ ਭਰਦੇ ਸੀ ਤੇ ਉਹ ਖਾਲੀ ਰਹਿ ਜਾਂਦੀਆਂ ਸੀ, ਤੇ ਘੋੜੇ ਨੇ ਭਰਾਵਾ ਉਹ ਵੀ ਗੱਭਣ ਕਰਕੇ ਤੇ ਬੱਚੇ ਪੈਦਾ ਕਰਕੇ ਵਿਖਾ ਤੇ ਬਹੁਤ ਹੀ ਲਾਜਵਾਬ ਘੋੜਾ ਹੈ। ਵੱਡੀ ਗੱਲ ਜਿਹੜੀ ਇਹ ਹੈ ਕਿ ਬਹੁਤ ਅਲੱਗ ਖਾਨਦਾਨ ਦਾ, ਅਲੱਗ ਲਾਈਨ ਦਾ ਘੋੜਾ ਹੈ। ਬਹੁਤ ਸਾਰੇ ਵੀਰ ਇਹ ਚਾਹੁੰਦੇ ਆ ਕਿ ਸਾਨੂੰ ਯਾਰ ਅਲੱਗ ਲਾਈਨ ਦਾ ਬੱਚਾ ਤੇ ਚੰਗਾ ਖਾਨਦਾਨ ਹੋਵੇ, ਸਪੋਰਟਲੈਸ ਹੋਵੇ, ਬਾਡੀ ਮਜ਼ਬੂਤ ਹੋਵੇ, ਸੁਨੱਖਾਪਨ ਹੋਵੇ, ਤੇ ਕੱਲੀ ਕੱਲੀ ਚੀਜ਼ ਤੁਸੀਂ ਤੁਹਾਡੇ ਸਾਹਮਣੇ ਆ, ਤੁਹਾਡੀ ਕਚਹਿਰੀ 'ਚ ਹੈ। ਘੋੜਾ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦਾ। ਬੱਚੇ ਚੰਗੇ ਚਾਹੁੰਦੇ ਹੋ, ਚਾਹੁੰਦੇ ਹੋ ਕਿ ਯਾਰ ਚੰਬੀਆਂ ਘੋੜੀਆਂ ਤੋਂ ਸਪੌਟਲੈਸ ਬੱਚੇ ਆਉਣ, ਉਹ ਕੁਆਲਿਟੀ ਬੱਚੇ ਆਉਣ, ਤੇ ਇੱਕ ਵਾਰ ਜ਼ਰੂਰ ਸੰਪਰਕ ਕਰ ਲਿਓ। ਹੁਣੀ ਆਏ ਗਏ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਐਦਾਂ ਗੋਲ ਟੇਬਲ ਲਾ ਕੇ ਤੁਹਾਨੂੰ ਮਾਣ ਨਾਲ, ਸਤਿਕਾਰ ਨਾਲ ਰੋਟੀ ਵੀ ਖਵਾਉਣਗੇ, ਚਾਹ ਵੀ ਪਿਆਉਣਗੇ, ਤੇ ਘੋੜੀ ਰੋਕਣੀ ਹੈ ਤੇ ਖਾਸ ਰਹਿਣ ਦਾ ਪ੍ਰਬੰਧ ਵੀ ਹੈਗਾ, ਘੋੜੀ ਰੋਕਣ ਦਾ ਪ੍ਰਬੰਧ ਵੀ ਹੈਗਾ, ਡਾਕਟਰ ਸਾਹਿਬ ਦਾ ਪ੍ਰਬੰਧ ਵੀ ਹੈਗਾ।
ਬਸ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਬਾਈ ਹੋਣਾ ਨਾਲ ਸੰਪਰਕ ਜ਼ਰੂਰ ਕਰ ਲਿਓ ਸੱਜਣੋ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਭੁਪਿੰਦਰ ਔਲਖ, ਪ੍ਰਭ ਭੁੱਲਰ, ਗੁਰਪ੍ਰੀਤ ਵੜਿੰਗ, ਅਮਰਿੰਦਰ ਕੰਗ, ਅਮਨ ਸ਼ਾਹ, ਰਾਜ ਸਿੰਘ ਖੋਖਰ ਫਾਰਮ ਹਾਰਸ, ਜੋਬਨ ਵਿਰਕ, ਕਰਨ ਸਿੰਘ, ਗੁਰਸੇਵਕ ਸਿੰਘ, ਬਲਵੰਤ ਬਰਾੜ, ਪਰਮਿੰਦਰ ਚਾਲ, ਹੀਰਾ ਭੁੱਲਰ, ਹਰਸਿਮਰਨ ਔਲਖਾ। ਜੋ ਕਰਦੇ ਹਾਂ ਗੱਲਬਾਤ, ਫਰੋਲਦੇ ਹਾਂ ਘੋੜੇ ਦੀ ਨਾੜ ਨਾੜ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੀ ਭਰਾਵਾਂ ਦਾ ਫਿਰ ਤੋਂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਇੱਕ ਬਹੁਤ ਹੀ ਚਿੱਬ ਕੱਢ ਨੁਕਰਾ ਘੋੜਾ ਵਿਖਾ ਕੇ ਹਟਿਆ, ਜਿਹਨੂੰ ਮਾਝੇ ਵਾਲੇ ਬੜਾ ਘੈਂਟ ਘੈਂਟ ਲਫ਼ਜ਼ ਯੂਜ਼ ਕਰਦੇ ਹੁੰਦੇ ਆ, ਜਾਂ ਚਿੱਬ ਕੱਢ ਜਿੱਦਾਂ ਮੈਂ ਯੂਜ਼ ਕੀਤਾ, ਜਾਂ ਬਾਹਲੇ ਕੋਕੇ ਜਿਹੜੇ ਹੋਣ ਨਾ, ਉਹ ਜਿਹੜੀ ਚੀਜ਼ ਦਾ ਆਪਾਂ ਜ਼ਿਕਰ ਕਰਦੇ ਹੁੰਦੇ ਆ, ਇਹ ਉਹ ਤੁਹਾਨੂੰ ਘੋੜਾ ਉਦਾਂ ਦਾ ਘੋੜਾ ਵਿਖਾਉਣ ਲੱਗੇ ਆ। ਲਾਜਵਾਬ ਬਣਤਰਾਂ ਤੇ ਸੁੰਦਰਤਾ ਤੇ ਸੁਨੱਖਾਪਨ ਤੁਸੀਂ ਵੇਖ ਹੀ ਰਹੇ ਹੋ। ਘੋੜੇ ਦੇ ਵਿੱਚ ਸੁੰਬ ਤੋਂ ਲੈ ਕੇ ਪੁੜੇ ਤੱਕ, ਪਿੱਛੇ ਪੂਛ ਤੱਕ ਤੇ ਕੰਨਾਂ ਤੋਂ ਲੈ ਕੇ ਮੂੰਹ ਦੀ ਬਣਾਵਟ ਤੱਕ ਕਿਸੇ ਗੱਲ ਦੇ ਵਿੱਚ ਘਾਟ ਨਹੀਂ। ਚਾਹੇ ਇਹਦੇ ਖਾਨਦਾਨ ਨੂੰ ਲੈ ਲਈਏ, ਚਾਹੇ ਇਹਦੀ ਮਾਂ ਵਾਲੇ ਖਾਨਦਾਨ ਨੂੰ ਲੈ ਲਈਏ ਜਾਂ ਬਾਪ ਨੂੰ ਲੈ ਲਈਏ, ਚਾਹੇ ਇਹਨੂੰ ਆਪ ਨੂੰ। ਇਹਦੇ ਅੱਗੇ ਸੋਨੇ ਤੇ ਸੁਹਾਗਾ ਇਹ ਹੈ ਕਿ ਇਹਦੇ ਬੱਚੇ ਬੜੇ ਚੰਗੇ ਆ ਗਏ ਆ। ਚੰਬੀਆਂ ਘੋੜੀਆਂ ਤੋਂ ਸਪੌਟਲੈਸ ਨੁਕਰੇ ਬੱਚੇ ਇਹ ਘੋੜੇ ਨੇ ਪੈਦਾ ਕਰਕੇ ਵਿਖਾਤੇ। ਤੇ ਜੇ ਆਪਦੀ ਗੱਲ ਕਰਾਂ ਤੇ ਆਪ ਵੀ ਬਿਲਕੁਲ ਸਪੌਟਲੈਸ ਹੈ ਸੱਜਣੋ। ਆਪਾਂ ਬੈਠੇ ਆ, ਸਾਰੀਆਂ ਗੱਲਾਂ ਬਾਤਾਂ ਪੁੱਛਣ ਦੇ ਲਈ ਵੀਰ ਹੋਣਾ ਨੇ ਯਾਦ ਕੀਤਾ ਤੇ ਅੱਜ ਆਪਾਂ ਜਿਹੜੀ ਜਗ੍ਹਾ ਤੇ ਬੈਠੇ ਆ, ਬਾਈ ਹੋਣਾ ਦੇ ਦਰਸ਼ਨ ਹੋਏ ਆ। ਇਹ ਜਗ੍ਹਾ ਹੈ ਜੀ ਗੰਦੜਾ ਪਿੰਡ ਹੈ ਤੇ ਜ਼ਿਲ੍ਹਾ ਹੈ ਸ਼੍ਰੀ ਮੁਕਤਸਰ ਸਾਹਿਬ, ਤੇ ਆਪਣੇ ਨਾਲ ਹੈ ਬਾਈ ਸਰਦਾਰ ਤਰਲੋਚਨ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਜਤਿੰਦਰ ਸਿੰਘ ਜੀ ਢਿੱਲੋਂ ਸਾਹਿਬ, ਤੇ ਇੱਧਰ ਵੀਰ ਨੂੰ ਤੁਸੀਂ ਭਲੀ ਭਾਂਤੀ ਜਾਣਦੇ ਹੋ, ਘੋੜਿਆਂ ਵਾਲੇ ਭਰਾ ਬਾਈ ਪਿੰਦਰ ਫੈਰੀਅਰ। ਬਾਈ ਦੀ ਗੱਲ ਕਰੀਏ ਤੇ ਬਾਈ ਅੱਗੇ ਮੈਂ ਹੱਸਦਾ ਹੁੰਦਾ ਭਰਾਵਾਂ ਨੂੰ ਕਿ ਇੱਕ ਤਾਂ ਹੁੰਦਾ ਜ਼ਮੀਨ ਤੋਂ ਉੱਠਣਾ ਤੇ ਇੱਕ ਹੁੰਦਾ ਹੈ ਸੌ ਫੁੱਟ ਡੂੰਘੇ ਟੋਏ 'ਚ ਉੱਠਣਾ, ਤੇ ਇਹ ਵੀਰ ਵੀ ਸਾਡੇ ਵਾਂਗੂ ਡੂੰਘੇ ਟੋਏ 'ਚ ਉੱਠ ਕੇ ਤੇ ਪ੍ਰਮਾਤਮਾ ਨੇ ਅੱਜ ਬਹੁਤ ਚੰਗੇ ਨਗੀਨੇ ਬਖਸ਼ੇ ਆ, ਜਿਨ੍ਹਾਂ ਦੇ ਵਿੱਚੋਂ ਵੀਰ ਹੋਣੀ ਇਹ ਘੋੜਾ ਵੀ ਲੈ ਕੇ ਆਏ ਆ। ਤਰਲੋਚਨ ਬਾਈ, ਆਪਾਂ ਵੀਰਾਂ ਦਾ ਇੰਟਰੋਡਕਸ਼ਨ ਦੇ ਦਈਏ, ਫਿਰ ਆਪਾਂ ਗੱਲਬਾਤ ਕਰਦੇ ਹਾਂ ਜੀ। ਸਵਾਗਤ ਹੈ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ।
ਹਾਂਜੀ, ਸੁੱਖ ਸਿੱਧੂ ਜੀ, ਸਤਿ ਸ੍ਰੀ ਅਕਾਲ ਜੀ।
ਜੀ।
ਤੁਹਾਡਾ ਵੀ ਸਵਾਗਤ ਹੈ ਜੀ ਸਾਡੇ ਫਾਰਮ ਆਉਣ ਤੇ ਜੀ।
ਧੰਨਵਾਦ ਬਾਈ।
ਤੇ ਇਹ ਆਪਣੇ ਵੀਰ ਰਾਜਾ ਸਾਡਾ ਉੱਥੇ ਰਾਣੀਆਂ ਗੁਆਂਢੀ ਆਪਣਾ ਭਰਾ ਅੰਕਲ ਕਸ਼ਮੀਰ ਸਿੰਘ ਕਾਮਰੇਡ ਜੀ।
ਜੀ। ਜੀ। ਜੀ। ਜੀ।
ਇਹ ਮੇਰੇ ਡੈਡੀ ਆ ਗਏ ਜੀ।
ਜੀ।
ਹਾਂਜੀ, ਬਾਕੀ ਤੁਸੀਂ ਇੰਟਰੋਡਕਸ਼ਨ ਕਰਾਈ ਦਿੱਤੀ, ਆਪਣੇ ਸਾਰੇ ਸੱਜਣ ਮਿੱਤਰ ਆ ਗਏ ਜੀ ਨਾਲ।
ਜੀ। ਤੇ ਇਹ ਜਿਹੜੇ ਦੋ ਛੋਟੂ ਬੈਠੇ ਆ ਬੇਟੇ?
ਆ ਬੇਟੇ ਹੈ ਜੀ ਮੇਰੇ। ਹਾਂਜੀ, ਉਹ ਵੱਡਾ ਬੇਟਾ ਜੀ, ਛੋਟਾ ਬੇਟਾ, ਇਹ ਦੋਵੇਂ ਬੇਟੇ ਮੇਰੇ।
ਜੀ ਜੀ, ਵਾਹ ਜੀ ਵਾਹ।
ਉਹ ਗੁਰਵੰਤ ਸਿੰਘ ਢਿੱਲੋਂ, ਮਹਿਤਾਬ ਸਿੰਘ ਢਿੱਲੋਂ।
ਅੱਛਾ ਬਾਈ, ਹੁਣ ਗੱਲ ਆਈ ਹੈ ਵੀ ਘੋੜਾ ਕਿੱਥੋਂ ਆਇਆ? ਘੋੜਾ ਘਰ ਦੀ ਬਰੀਡ ਹੈ ਕਿ ਘੋੜਾ ਬਾਹਰੋਂ ਲੈ ਕੇ ਆਏ, ਜਾਂ ਘੋੜੇ ਦਾ ਸਬੱਬ ਕਿੱਦਾਂ ਬਣਿਆ?
ਇਹ ਨਾ ਜੀ ਅਜੇ ਦੋ ਦੰਦ ਵਛੇਰਾ ਹੀ ਹੈ ਜੀ, ਘੋੜਾ ਤਾਂ ਹਜੇ ਬਣਨਾ ਵੈਸੇ ਇਹਨੇ।
ਹਾਂ, ਅੱਛਾ, ਦੋ ਦੰਦ ਹੀ ਆ ਜੀ।
ਦੋ ਦੰਦ ਹੈ ਜੀ।
ਜੀ।
ਇਹ ਆਪਣੇ ਹੋਮ ਬਰੀਡ ਹੀ ਹੈ ਜੀ।
ਅੱਛਾ।
ਮਾਂ ਇਹਦੀ ਆਪਣੇ ਕੋਲ ਹੀ ਆ, ਗੁਲਜ਼ਾਰ ਲਾਈਨ ਦੀ ਹੈ ਜੀ।
ਅੱਛਾ ਅੱਛਾ।
ਆਪ ਇਹ ਹਾਥੀ ਘੋੜੇ ਦਾ ਪੋਤਰਾ ਹੈ,
ਹਾਥੀ ਘੋੜੇ ਦਾ ਪੋਤਰਾ।
ਪੋਤਰਾ ਜੀ।
ਤੇ ਬਾਪ ਇਹਦਾ ਜੀ?
ਬਾਪ ਇਹਦਾ ਉਦਾਸੀ ਸਟੱਡ ਫਾਰਮ ਤੇ ਹੈ ਜੀ, ਸੁਲਤਾਨ ਮੰਡੀ ਸਾਹਿਬ ਪੇਵੇ ਲੱਗੇ ਜੀ।
ਵਾਹ ਜੀ ਵਾਹ। ਜੀ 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 ਜੀ। ਉਹ ਵੀ ਆਪਣੇ ਆਪ 'ਚ ਦਾਦੇ ਨੇ ਵੀ ਸੋਹਣਾ ਨਾਂ ਬਣਾਇਆ, ਬਾਪ ਨੇ ਵੀ ਸੋਹਣਾ ਬਣਾਇਆ, ਤੇ ਉਹਨਾਂ ਦੀਆਂ ਪੈੜਾਂ ਤੇ ਚੱਲਦਾ ਚੱਲਦਾ ਅੱਜ ਇਹਨੇ ਵੀ ਚੰਗੇ ਬੱਚੇ ਪੈਦਾ ਕਰਕੇ ਵਿਖਾਤੇ।
ਹਾਂਜੀ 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 ਹਾਂਜੀ।
ਉਹਨਾਂ ਦੀ ਗੱਲ ਵੀ ਆਪਾਂ ਅੱਗੇ ਜਾ ਕੇ ਤਰਲੋਚਨ ਬਾਈ ਕਰਦੇ ਹਾਂ। ਹੁਣ ਜਿੱਦਾਂ ਆਪਣਾ ਪਿੰਡ ਹੈਗਾ ਹੈ ਜੀ ਰਾਣੀਆਂ, ਤੇ ਜ਼ਿਲ੍ਹਾ ਹੈਗਾ ਸਰਸਾ।
ਰਾਣੀਆਂ ਜੀ, ਜ਼ਿਲ੍ਹਾ ਸਰਸਾ ਜੀ।
ਜੀ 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 ਜੀ।
ਸਾਨੂੰ ਸਰਸਾ ਵੀਹ ਕਿਲੋਮੀਟਰ ਹੈ ਜੀ, ਜੀਵਨ ਨਗਰ ਅੱਠ ਕਿਲੋਮੀਟਰ ਹੈ ਜੀ, ਡੱਬਵਾਲੀ ਸਾਨੂੰ ਸੱਠ ਕਿਲੋਮੀਟਰ ਹੈ। ਇਹ ਰਾਣੀਆਂ ਸਰਸੇ ਜ਼ਿਲ੍ਹੇ 'ਚ ਆ, ਕਿਉਂਕਿ ਰਾਣੀਆਂ ਕਈ ਨੇ ਪੰਜਾਬ 'ਚ ਵੀ ਨੇ, ਭੁਲੇਖਾ ਪੈ ਜਾਂਦਾ ਜੀ ਕਈਆਂ ਨੂੰ।
ਇਹ ਉਹ ਰਣੀਆਂ ਕਈ ਭਰਾ ਕਹਿ ਦਿੰਦੇ ਆ ਹਨਾ, ਸਮਝ ਲੈਂਦੇ ਆ ਜੀ, ਹਰਿਆਣੇ ਦੀ ਧਰਤੀ ਤੇ।
ਹਾਂਜੀ ਹਾਂਜੀ, ਇਹ ਰਾਣੀਆਂ ਸਰਸੇ ਜ਼ਿਲ੍ਹੇ 'ਚ ਹੈ ਜੀ। ਹਾਂਜੀ, ਹਰਿਆਣੇ 'ਚ ਜੀ।
ਅੱਛਾ ਬਈ, ਉੱਥੋਂ ਫਿਰ ਇੱਥੇ ਘੋੜਾ ਆਉਣ ਦਾ ਸਬੱਬ ਕਿਵੇਂ ਬਣਿਆ? ਉੱਥੇ ਕੀ ਕਾਰਨ ਹੈ ਵੀ ਉੱਥੇ, ਕਿਉਂਕਿ ਘੋੜਾ ਜਿਹੜਾ ਹੁੰਦਾ ਨਾ ਬਾਈ, ਪਹਿਲਾ ਘੋੜਾ ਇਹਦੀ ਸਾਹਣੇ ਪਹਿਲਾਂ ਘੋੜੀਆਂ ਰੱਖੀਆਂ, ਤੇ ਜਿਹੜਾ ਤਾਂ ਘੋੜੇ ਵਾਲਾ ਬਾਈ ਸੱਜਣ ਹੁੰਦਾ ਹੈ ਤਰਲੋਚਨ ਬਾਈ, ਉਹ ਤਾਂ ਅੱਖਾਂ ਤੋਂ ਪਰੋਖਾ ਦੇਖ ਨਹੀਂ ਸਕਦਾ ਦਸ ਮਿੰਟ ਵੀ, ਤੇ ਆਪਾਂ ਨੂੰ ਤਕਰੀਬਨ ਸਵਾ ਸੌ ਡੇਢ ਸੌ ਕਿਲੋਮੀਟਰ ਦਾ ਪੈਂਡਾ ਪੈ ਜਾਂਦਾ ਇੱਥੋਂ ਤਾਈਂ ਪਹੁੰਚਣ ਲਈ।
ਸਨ ਪਹਿਲਾ ਘੋੜਾ ਜੀ, ਪਹਿਲਾਂ ਅਸੀਂ ਘੋੜੀਆਂ ਰੱਖਦੇ ਸੀ, ਘੋੜੀਆਂ ਰੱਖੀਆਂ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸਬੱਬ ਕਿਵੇਂ ਬਣਿਆ ਤੇ ਇਹਦਾ ਕਾਰਨ ਕੀ ਹੈ ਵੀ ਇੱਥੇ ਫਾਰਮ ਤੇ ਘੋੜਾ ਆਇਆ?
ਅੱਖਾਂ ਤੋਂ ਐ ਨਾ ਜੀ, ਇੱਥੇ ਵੀ ਘਰ ਵਰਗੀ ਗੱਲ ਹੈ, ਸਾਨੂੰ ਕੋਈ ਫਿਕਰ ਨਹੀਂਗਾ ਵੀ ਸਾਡੇ ਘਰੇ ਉੱਥੇ ਆ ਜਾਂ ਇੱਥੇ ਆ, ਉਹ ਚੀਜ਼ ਦੀ ਸਾਨੂੰ ਕੋਈ ਫਿਕਰ ਨਹੀਂਗਾ ਵੀ ਆਪਣੇ ਘਰੇ ਹੀ ਆ ਇਹ।
ਜੀ ਜੀ ਜੀ
ਦੂਸਰਾ ਅਸੀਂ ਹੁਣ ਫਾਰਮ ਤਿਆਰ ਕਰਨਾ ਸੀਗਾ ਇੱਥੇ, ਜਿਹੜਾ ਆਪਣੇ ਪਿੰਦਰ ਆ, ਇਹ ਮਤਲਬ ਆ ਇਸ ਏਰੀਏ 'ਚ ਜਿਹੜਾ ਹੈ ਨਾ, ਇੱਕ ਤਾਂ ਸਮੁੰਦਰ ਲਾਈਨ ਦੇ ਘੋੜੇ ਬਹੁਤ ਹੈ, ਇਹ ਕੱਢ ਲਾਈਨ ਦਾ ਘੋੜਾ ਜਿਹੜਾ ਹੈ ਆ ਗਿਆ ਜੀ।
ਜੀ ਜੀ ਜੀ। ਅਲੱਗ ਲਾਈਨ ਆ ਗਈ ਜੀ। ਜੀ
ਤੇ ਇਹ ਜਿੰਨਾ ਚਿਰ ਅਸੀਂ ਫਾਰਮ ਤਿਆਰ ਕਰਦੇ ਆ ਸਾਰਾ ਸਿਸਟਮ, ਓਨਾ ਚਿਰ ਘੋੜਾ ਇੱਥੇ ਹੀ ਹੁਣ ਰਹੇਗਾ, ਇਹਦੀ ਸੇਵਾ ਪਿੰਦਰ ਹੀ ਕਰੇਗਾ।
ਜੀ। ਤੇ ਇੱਥੇ ਆ ਜਿਹੜੀਆਂ, ਜੇ ਕਿਸੇ ਭਰਾ ਨੇ, ਜਿੱਦਾਂ ਆਪਾਂ ਗਾਂਹ ਫੀਸ ਵੀ ਦੱਸਾਂਗੇ, ਜੇ ਕਿਸੇ ਭਰਾ ਨੇ ਘੋੜੀ, ਕਿਉਂਕਿ ਘੋੜਾ ਸੁਨੱਖਾ ਬਹੁਤ ਹੈ।
ਹਾਂਜੀ
ਪਹਿਲਾਂ ਤੇ ਬਾਈ ਮੈਂ ਮੁਬਾਰਕਾਂ ਦੇਣੀਆਂ ਭੁੱਲ ਗਿਆ, ਬਹੁਤ ਬਹੁਤ ਸਾਰੇ ਪਰਿਵਾਰ ਨੂੰ ਵਧਾਈਆਂ, ਬਹੁਤ ਜ਼ਿਆਦੀ ਕਿਰਪਾ ਹੋਈ ਹੈ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਹਾਂਜੀ
ਮੈਂ ਅੱਗੇ ਨਾ ਅੰਕਲ ਜੀ ਨਾਲ, ਸਰਦਾਰ ਜਤਿੰਦਰ ਸਿੰਘ ਢਿੱਲੋਂ ਸਾਹਿਬ ਨਾਲ ਗੱਲ ਕਰਦਾ ਸੀ, ਮੈਂ ਕਿਹਾ ਅੰਕਲ ਇਹ ਬੜੇ ਨਾ ਮੋਤੀ ਪੁੰਨ ਕੀਤੇ ਹੁੰਦੇ ਆ, ਜਾਂ ਮਾਂ-ਬਾਪ ਦੇ ਮੰਨ ਲਓ, ਜਾਂ ਆਪਣਾ ਕੋਈ ਇਹੋ ਜਿਹਾ ਕਰਮ ਕੀਤਾ ਹੁੰਦਾ ਚੰਗਾ ਕਿ ਪ੍ਰਮਾਤਮਾ ਇੰਨਾ ਚੰਗਾ ਪਹਿਲੀ ਸੱਟੇ ਹੀ ਨਗੀਨਾ ਝੋਲੀ ਪਾ ਦਿੰਦਾ। ਨਹੀਂ ਤਾਂ ਬਾਹਲਿਆਂ ਭਰਾਵਾਂ ਦੀਆਂ ਤਰਲੋਚਨ ਬਾਈ ਉਮਰਾਂ ਲੰਘ ਜਾਂਦੀਆਂ, ਤਿੰਨ ਤਿੰਨ ਪੀੜ੍ਹੀਆਂ ਲੰਘ ਜਾਂਦੀਆਂ, ਸਾਨ ਘੋੜਾ ਬਣਦਾ ਨਹੀਂ ਜੀ।
ਹਾਂਜੀ, ਇਹ ਤਾਂ ਕੁਦਰਤੀ ਹੈ ਜੀ, ਆਪਣੇ ਕਿੱਤਿਆਂ ਦੇ ਨਹੀਂ, ਇਹ ਕੁਦਰਤੀ ਹੈ ਜੀ, ਜਦੋਂ ਪੈਦਾ ਹੋਣਾ ਤੇ ਕੁਦਰਤੀ ਹੈ, ਵੀ ਆਪਣੀ ਮਿਹਨਤ ਨਾਲ ਨਹੀਂ ਬਣਦੇ।
ਹਾਂ ਜੀ,
ਆਪਾਂ ਤਾਂ ਖੁਰਾਕ ਹੀ ਪਾ ਸਕਦੇ, ਦਾਣਾ ਪਾ ਸਕਦੇ, ਕੁਆਲਿਟੀ ਨਹੀਂ ਬਣਾ ਸਕਦੇ।
ਕੁਆਲਿਟੀ ਨਹੀਂ ਬਣਾ ਸਕਦੇ।
ਹਾਂਜੀ, ਇਹ ਹੁਣ ਦੋ ਦੰਦ ਹੈ ਜੀ, ਤੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ, ਉਣੱਤਰ ਇੰਚ ਦੀ ਹਾਈਟ ਹੈ ਹੁਣ।
ਉਣੱਤਰ ਇੰਚ ਹਾਈਟ ਹੈ ਜੀ,
ਹਾਂਜੀ, ਤੇ ਨਿੱਗਰ ਆ, ਸਾਰਾ ਕੁਛ ਆ ਆਪਣੇ।
ਲੰਬਾਈ ਬਹੁਤ ਆ ਘੋੜੇ ਦੀ
ਹਾਂਜੀ, ਫਾਦਰ ਸਾਹਿਬ ਚਲੋ ਦੱਸਣਗੇ ਤੁਹਾਨੂੰ ਸਾਰਾ।
ਜੀ।
ਤੇ ਸੁਨੱਖਾ ਹੈ, ਗੁਲਾਬੀਪਨ ਬਹੁਤ ਹੈ ਜੀ ਇਹਦੇ 'ਚ, ਸਪੋਰਟਲੈਸ।
ਜੀ। ਨਾੜਾਂ ਨੂੜਾਂ ਬੜੀਆਂ ਬਾਈ, ਜਿੱਦਾਂ ਆਪਾਂ ਮੈਂ ਭਰਾਵਾਂ ਨੂੰ ਸ਼ਾਰਟ ਵੀ ਲਾਤਾ ਪਹਿਲਾਂ ਵੀ, ਮੈਂ ਖਾਟੇ ਹਟਿਆ। ਨਾੜਾਂ ਨੂੜਾਂ ਤਾਂ ਜਮਾਂ ਜਿੱਦਾਂ ਨਾਲੀ ਹੁੰਦੀ ਆ ਨਾ ਕੋਈ ਪਾਈ ਅੰਦਰ ਖੂਨ ਘੁੰਮਦਾ ਹਨਾ, ਥੋੜਾ ਜਿਹਾ ਤੁਰਦਾ ਤੇ ਜਮਾਂ ਗੁਲਾਬੀ ਤੇ ਬਿਲਕੁਲ ਕੱਲੀ ਕੱਲੀ ਨਕਸ਼ਾ ਹੀ ਬਣਾ ਦਿੰਦਾ ਨਾੜ ਦਾ।
ਹਾਂਜੀ ਹਾਂਜੀ ਹਾਂਜੀ। ਆ ਚਮੜੀ ਬਹੁਤ ਬਰੀਕ ਹੈ ਜੀ ਇਹਦੀ, ਦੁੱਪੜ ਜਾਣੀਗਾ, ਬਹੁਤ ਪਤਲੀ ਚਮੜੀ ਦਾ ਜੀ।
ਹਾਂ ਜੀ, ਇਹ ਇਹਦਾ ਕਾਰਨ ਕੀ ਮੰਨਦੇ ਆ ਤਰਲੋਚਨ ਬਾਈ, ਚਮੜੀ ਜਾਂ ਖੁਰਾਕ ਦੇ ਤੌਰ ਤੇ ਜੇ ਆਪਾਂ ਮੰਨੀਏ ਤਾਂ?
ਹਾਂਜੀ। ਨਹੀਂ, ਖੁਰਾਕ ਨਹੀਂ ਜੀ, ਇਹ ਤਾਂ ਕੁਦਰਤੀ ਹੈ ਜੀ।
ਜੀ।
ਕੋਈ ਵੀ ਭਾਵੇਂ ਘੋੜਾ ਹੈ ਜੀ ਜਾਂ ਦੂਸਰੇ ਪਸ਼ੂ ਹੈ, ਚਮੜੀ ਬਰੀਕ ਦੇ ਹੀ ਚਾਹੀਦੇ।
ਹੂੰ
ਮੋਟੇ ਚੰਮ ਵਾਲੀ ਤੇ ਗਾਂ ਮੱਝ ਵੀ ਨਹੀਂ ਕੋਈ ਖਰੀਦਦਾ।
ਜੀ ਬਿਲਕੁਲ।
ਹਾਂਜੀ।
ਤੇ ਸਰਦਾਰ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਚੋਂ ਜੀ।
ਚੜ੍ਹਦੀ ਕਲਾ।
ਅੱਛਾ ਢਿੱਲੋਂ ਸਾਹਿਬ, ਜਿੱਦਾਂ ਘੋੜੀਆਂ ਪਹਿਲਾਂ ਪਰਿਵਾਰ ਦੇ ਵਿੱਚ ਕਿੰਨਾ ਕੁ ਟਾਈਮ ਪਹਿਲਾਂ ਸ਼ੌਂਕ ਕਦੋਂ ਕੁ ਪੈ ਗਿਆ ਸੀ ਤੁਹਾਨੂੰ?
ਸਾਨੂੰ ਸ਼ੌਂਕ ਤੇ ਪਹਿਲਾਂ ਖੈਰ ਦਾਦੇ ਪੜਦਾਦੇ ਤੋਂ ਇਹ ਚੱਲੀ ਜਾਂਦਾ ਸੀਗਾ।
ਜੀ
ਵਿੱਚ ਇੱਕ ਪੀੜ੍ਹੀ ਸਾਡੀ ਜਿਹੜੀ ਉਹ ਅਮ, ਇਸ ਤੋਂ ਪਾਸੇ ਰਹੀ ਹੈ।
ਜੀ।
ਮੁੜ ਕੇ ਫੇਰ ਚਲੋ ਹੁਣ ਜਿਵੇਂ ਗੁੰਜਾਇਸ਼ ਆਈ ਜਾਂ ਜੋ ਵੀ ਜੀ ਕੀਤਾ ਤੇ ਫਿਰ ਅਸੀਂ ਰੱਖਣੀਆਂ ਸ਼ੁਰੂ ਕਰਤੀਆਂ।
ਹਾਂ,
ਤੇ ਵੈਸੇ ਹੁਣ ਸਾਨੂੰ ਛੇ ਕੁ ਸਾਲ ਹੀ ਹੋਏ ਨੇ ਹਾਲੀ ਰੱਖਦਿਆਂ ਨੂੰ।
ਛੇ ਸਾਲ ਹੋ ਗਏ।
ਹਾਂ,
ਤੇ ਢਿੱਲੋਂ ਸਾਹਿਬ, ਜੇ ਇਹਦੀ ਗੱਲ ਕਰਾਂ ਇਹ ਨਗੀਨੇ ਦੀ, ਤੇ ਇਹਦੇ ਵਿੱਚ ਦੂਜਿਆਂ ਘੋੜਿਆਂ ਨਾਲੋਂ ਤੁਹਾਨੂੰ ਕੀ ਵੱਖਰਤਾ ਲੱਗਦੀ ਹੈ, ਜਾਂ ਇਹਦੇ 'ਚ ਬਰੀਕੀਆਂ ਕੇ ਅੱਖ ਨਾਲ ਪੜ੍ਹਦੇ ਹੋ, ਕਿਹੜੀ ਖਾਨਦਾਨ ਵਾਲੇ ਪਾਸਿਓਂ ਕਿ ਜਾਂ ਕਿਹੜੇ ਪਾਸਿਓਂ ਕਿਹੜੀ ਚੀਜ਼ ਚੰਗੀ ਲੱਗੀ ਵੀ ਯਾਰ ਆਹੀ ਸਾਨ ਬਣਾਵਾਂਗੇ?
ਵੈਸੇ ਤੇ ਕਹਿੰਦੇ ਨੇ ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ ਆ।
ਜੀ ਜੀ।
ਠੀਕ ਹੈ। ਸਭ ਤੋਂ ਪਹਿਲੀ ਗੱਲ ਤੇ ਹੋਣੀ ਚਾਹੀਦੀ ਥੰਮ ਜਿਹੜੇ ਮਜ਼ਬੂਤ ਹੋਣੇ ਚਾਹੀਦੇ ਨੇ, ਲੱਤਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇ।
ਹੂੰ ਸੁੰਬ ਬਹੁਤ ਵੱਡਾ ਲੱਗਾ
ਉਹ ਤੁਸੀਂ ਵੇਖ ਹੀ ਲਿਆ, ਛੇ ਨੰਬਰ ਦੀ ਖੁਰੀ ਹੋਣੇ ਨੂੰ ਲੱਗਦੀ ਆ।
ਜੀ। ਬਾਬਾ ਜੀ, ਛੇ ਨੰਬਰ ਦੀ ਖੁਰੀ ਨਾ ਆ ਮੈਂ ਸ਼ਾਟ ਫੇਰ ਲਾਤਾ, ਪਿੰਦਰ ਨਾਲ ਸਵੇਰੇ ਪੈਰ ਬਣਾਈ ਜਾਵੇ ਤੇ ਮੈਂ ਪਿੰਦਰ ਕੋਲੇ ਸੁੱਤਾ ਉੱਠਿਆ, ਮੈਂ ਰਾਤ ਫਾਰਮ ਤੇ ਹੀ ਸੀ ਬਾਈ ਉਹਨਾਂ ਦੇ, ਤੇ ਅਗਲੇ ਪੈਰਾਂ ਦੀ ਲੱਗਦੀ ਤਾਂ ਵੇਖੀ ਸੀ, ਪਰ ਇਹ ਜਿਹੜੀ ਪਿਛਲੇ ਪੈਰਾਂ ਦੀ ਪਿੰਦਰ ਵੀਰ ਹੁੰਦੀ ਉਹ ਇੱਕ ਨੰਬਰ ਨਿੱਕੀ ਹੁੰਦੀ ਹੈ।
ਇੱਕ ਨੰਬਰ ਸਾਈਜ਼ ਦਾ ਫਰਕ ਹੁੰਦਾ ਜੀ।
ਹਾਂ, ਇਹਦੇ ਦੋਵੇਂ ਪਾਸੇ ਹੀ ਬਰਾਬਰ ਹੈ, ਚਾਰੇ ਪੈਰ ਇੱਕੋ ਜਿਹੇ ਹੈ।
ਬਿਲਕੁਲ ਜੀ।
ਛੇ ਨੰਬਰ ਦੀ ਖੁਰੀ ਮਗਰਲੇ ਪੈਰਾਂ ਨੂੰ ਜਿਹਦੇ ਲੱਗ ਰਹੀ ਹੈ, ਅਗਲੇ ਪੈਰਾਂ ਨੂੰ ਵੀ ਛੇ ਲੱਗੀ ਕਿ ਅਗਲੇ ਨੂੰ ਵੱਡੀ ਹੈ?
ਅਗਲਿਆਂ ਨੂੰ ਵੀ ਛੇ ਆ ਜੀ। ਬਿਲਕੁਲ।
ਅਗਲੇ ਨੂੰ ਵੀ ਛੇ ਹੈ, ਤੇ ਬਹੁਤ ਵੱਡਾ ਸੁੰਬ ਹੈ।
ਹਾਂਜੀ ਹਾਂਜੀ।
ਬਾਕੀ ਘੋੜਾ ਨਾ ਜਦੋਂ ਤੁਸੀਂ ਲਾਗੇ ਆ ਕੇ ਖੜ ਕੇ ਵੇਖੋਗੇ ਪ੍ਰੋਪਰ ਹਾਈਟ ਹੂਟ ਤੁਹਾਨੂੰ ਉਦੋਂ ਪਤਾ ਲੱਗੂਗੀ।
ਇਹਦੇ ਇਹਦੇ ਬਈ ਬਾਰਾਂ ਮਹੀਨਿਆਂ ਦੇ ਬੱਚੇ ਦੇ ਪੰਜ ਪੱਚੀ ਸਾਈਜ਼ ਲੱਗ ਗਿਆ ਸੀ, ਬਾਰਾਂ ਮਹੀਨਿਆਂ ਦਾ ਬੱਚਾ ਹੀ ਸੀ ਉਦੋਂ ਇਹ।
ਅੱਛਾ, ਇਹ ਉਦੋਂ ਬਾਰਾਂ ਮਹੀਨਿਆਂ ਦਾ ਸੀਗਾ।
ਹਾਂਜੀ ਹਾਂਜੀ। ਇਹ ਮੈਂ ਪਹਿਲਾ ਬੱਚਾ ਜੀ ਜਿਹਦੇ ਏਡੀ ਵੱਡੀ ਖੁਰੀ ਉਦੋਂ ਲਾਈ ਆ ਬਚਪਨ ਦੇ ਵਿੱਚ ਹੀ ਇਹਦੇ, ਕਿਉਂਕਿ ਪੈਰ ਦੀ ਗਰੋਥ ਬਹੁਤ ਜ਼ਿਆਦਾ ਸੀਗੀ ਤੇ ਉਹਨੂੰ ਅਸੀਂ ਸੇਫ ਰੱਖਣ ਦੇ ਲਈ ਫਿਰ ਸਾਨੂੰ ਖੁਰੀ ਲਾਉਣੀ ਪਈ ਵੀ ਉਦੋਂ।
ਹਾਂ ਜੀ। ਹੂੰ ਪਿੰਦਰ, ਜੇ ਮੈਂ ਦੂਜੇ ਪਾਸੇ ਜਾਵਾਂ ਤੇ ਜਿੱਦਾਂ ਭਰਾਵਾਂ ਨਾਲ ਸਬੱਬ ਪਿਆਰ ਕਿੱਦਾਂ ਬਣਿਆ, ਕਿਉਂਕਿ ਘੋੜਾ ਬਾਈ ਹੋਣੀ ਇੱਥੇ ਤੈਨੂੰ ਤੇਰੀ ਜ਼ਿੰਮੇਵਾਰੀ ਤੇ ਛੱਡ ਕੇ ਚੱਲੇ ਆ, ਫੀਲਿੰਗ ਕਿੱਦਾਂ ਦੀ ਹੈ ਪਹਿਲਾ ਸਾਲ?
ਬਿਲਕੁਲ ਜੀ। ਬਿਲਕੁਲ ਜੀ।
ਕਿਉਂਕਿ ਮੈਨੂੰ ਤਾਂ ਪਤਾ ਬਾਈ ਨੂੰ ਚਾਅ ਤਾਂ ਬਹੁਤ ਹੈ ਤੇ ਚਾਅ ਹੋਣਾ ਵੀ ਚਾਹੀਦਾ ਚੰਗੀ ਚੀਜ਼ ਦਾ। ਘੋੜੀਆਂ ਦਾ ਤੇ ਘੋੜਿਆਂ ਦਾ ਬੜਾ ਅੰਤਰ ਰਿਹਾ ਹੈ, ਸਾਰੇ ਭਰਾ ਕਹਿੰਦੇ ਆ ਵੀ ਘੋੜੀਆਂ ਸਾਂਭਣੀਆਂ ਹੋਰ ਚੀਜ਼ ਹੈ, ਘੋੜਾ ਸਾਂਭਣਾ ਹੋਰ ਚੀਜ਼ ਹੈ।
ਬਿਲਕੁਲ ਜੀ। ਹਾਂਜੀ।
ਇਹ ਘੋੜੇ ਨਾਲ ਬਾਈ ਹੋਣਾ ਦਾ ਪਿਆਰ ਕਿੱਦਾਂ ਬਣਿਆ, ਕਿੰਨਾ ਕੁ ਟਾਈਮ ਹੋ ਗਿਆ, ਤੇ ਇਹ ਘੋੜੇ ਦੇ ਵਿੱਚ ਤੁਸੀਂ ਕੀ ਸਮਝਦੇ ਆ, ਕਿਉਂਕਿ ਤੁਸੀਂ ਵੀ ਮੇਰੇ ਵਾਂਗੂ ਨੇਤੀ ਫਾਰਮਾਂ ਤੇ ਜਾਂਦੇ ਆ।
ਬਿਲਕੁਲ ਬਿਲਕੁਲ। ਘੋੜੇ ਦਾ ਬਈ ਸ਼ੌਂਕ ਸੀਗਾ ਕਿ ਵੀ ਘੋੜਾ ਪਾਲਾਂਗੇ ਤੇ ਉਹ 'ਤੇ ਸਮਾਂ ਲੱਗ ਜਾਣਾ ਸੀ।
ਹੂੰ
ਤਰਲੋਚਨ ਬਾਈ ਹੋਰਾਂ ਨਾਲ ਪਿਆਰ ਬਹੁਤ ਆ ਜੀ।
ਜੀ।
ਫਾਰਮ ਤੇ ਉੱਥੇ ਪੈਰ ਬਣਾਉਣ ਜਾਂਦੇ ਸੀ ਹਨਾ, ਪੈਰ ਬਣਾਉਣਾ ਅਲੱਗ ਗੱਲ ਆ, ਇੱਕ ਵੱਖਰਾ ਫੈਮਿਲੀ ਪਿਆਰ ਹੀ ਜਾਣ ਕੇ ਹੋ ਗਿਆ ਹਨਾ, ਪਰਿਵਾਰਕ ਰਿਲੇਸ਼ਨ।
ਹੂੰ
ਤੇ ਬਾਈਆਂ ਨਾਲ ਗੱਲ ਕੀਤੀ, ਬਾਈ ਕਹਿੰਦੇ ਕੋਈ ਦਿੱਕਤ ਨਹੀਂ, ਇੱਥੇ ਘੋੜਾ ਕੀ ਹੈ ਤੇ ਉੱਥੇ ਕੀ ਹੈ, ਉੱਥੇ ਲੈ ਜਾ ਘੋੜਾ।
ਹੂੰ
ਹਾਂਜੀ, ਇੱਥੇ ਇਸ ਕਰਕੇ ਫਿਰ ਘੋੜਾ ਇੱਥੇ ਆ ਗਿਆ ਜੀ।
ਇੱਕ ਲਾਈਨ ਵੀ ਡਿਫਰੈਂਟ ਹੋ ਗਈ।
ਲਾਈਨ ਤਾਂ ਬਈ ਬਹੁਤ ਜ਼ਿਆਦਾ ਡਿਫਰੈਂਟ ਆ ਜੀ, ਡਿਫਰੈਂਟ ਦੇ ਨਾਲ ਨਾਲ ਸਟਰੋਂਗ ਬਹੁਤ ਆ ਲਾਈਨ, ਦੋਵੇਂ ਪਾਸੋਂ ਬਹੁਤ ਮਜ਼ਬੂਤ ਲਾਈਨ ਆ ਜੀ।
ਹਾਂ ਹੂੰ
ਹਾਂ, ਹਾਥੀ ਵਾਲੀ ਲਾਈਨ ਵੀ ਬਹੁਤ ਤਕੜੀ ਹੈ ਸੁਲਤਾਨ ਭਾਗਸਰ ਵਾਲੀ ਵਾਲੀ, ਤੇ ਉਧਰੋਂ ਮਦਰ ਸਾਈਡ ਘੋੜੇ ਦੀ ਆ ਗਈ ਸੂਰੇ ਵਾਲਾ ਲਾਈਨ ਜੀ।
ਜੀ। ਹਾਂ, ਜੇ ਸੂਰੇ ਵਾਲੀ ਗੁਲਜ਼ਾਰ ਲਾਈਨ ਦੀ ਗੱਲ ਕਰੀਏ ਤੇ ਇਹਦੇ ਘੋੜੇ ਲੰਮੀਆਂ ਉਮਰ ਵਾਲੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਵੀ ਮੈਂ ਘੋੜੇ ਇਹੋ ਜਿਹੇ ਫਿਲਮਾਏ ਹੋਏ ਆ ਗੁਲਜ਼ਾਰ ਲਾਈਨ ਦੇ। ਅਵਲ ਤੇ ਮੈਂ ਬਾਪੂ ਹੋਣਾ ਦਾ ਹੀ ਪਿਛਲੇ ਸਾਲ ਇੰਟਰਵਿਊ ਕਰਕੇ ਆਇਆ ਸੀਗਾ, ਤੇ ਉਹਨਾਂ ਦੇ ਘਰੇ ਵੀ ਪਾਰਸ ਘੋੜਾ ਜਿਹੜਾ ਖੜਾ, ਉਹ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਬਾਈ ਤੇਈ ਸਾਲ ਦਾ ਘੋੜਾ ਹੈ, ਤੇ ਉਹ ਇਦਾਂ ਲੱਗਦਾ ਜਿਵੇਂ ਸੱਤਾਂ ਅੱਠਾਂ ਸਾਲਾਂ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਲੱਗ ਨਹੀਂ ਰਿਹਾ ਫਿਰ ਹਨਾ। ਬਿਲਕੁਲ ਜੀ, ਬਿਲਕੁਲ
ਇਹ ਇਹ ਖਾਸੀਅਤ ਜਿਹੜੀ ਹੈ ਇਹਦੇ ਵਿੱਚ ਵੀ ਝਲਕ ਮਾਰਦੀ ਹੈ ਚੀਜ਼ ਦੀ।
ਬਿਲਕੁਲ ਜੀ। ਇਹ ਤਾਂ ਹਜੇ ਬੱਚਾ ਹੀ ਹੈ ਜੀ ਘੋੜਾ, ਜਿਹੜੇ ਸੂਰੇ ਵਾਲਾ ਲਾਈਨ ਆ ਨਾ ਜੀ, ਇਹ ਥੋੜਾ ਟਾਈਮ ਲੱਗਦਾ ਜਿਵੇਂ ਘੋੜਾ ਬਣ ਤੇ।
ਹੂੰ ਜੀ।
ਹਾਂਜੀ,
ਇਹਦੀ ਐਗਜ਼ੈਕਟ ਕਿੰਨੇ ਮਹੀਨੇ ਕਿੰਨੇ ਉਮਰ ਹੈ ਬਾਈ, ਜੇ ਮਹੀਨਿਆਂ 'ਚ ਆਪਾਂ ਉਹ ਕਰੀਏ ਤਾਂ?
ਇਹਦੀ ਜੀ ਸੈਂਤੀ ਮਹੀਨੇ ਉਮਰ ਆਈ ਹੈ ਜੀ।
ਸੈਂਤੀ ਮਹੀਨੇ ਆ ਜੇ ਜੀ।
ਹਾਂਜੀ, ਸੈਂਤੀ ਮਹੀਨੇ। ਹਾਂਜੀ,
ਤਾਂ ਹਾਈਟ ਪੱਖ ਤੋਂ ਬਹੁਤ ਵੱਡਾ ਘੋੜਾ ਆ ਗਿਆ ਹਨਾ।
ਬਹੁਤ ਵੱਡਾ, ਬਹੁਤ ਵੱਡਾ। ਹਾਂਜੀ
ਹਾਂ, ਬਾਕੀ ਨਾ ਫਿਰ ਤੋਂ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਸੱਜਣੋ ਵੀ ਤੁਸੀਂ ਇੱਕ ਵਾਰੀ ਪਿੰਦਰ ਬਾਈ ਇੱਕ ਵਾਰੀ ਨਾ ਤੁਸੀਂ ਦੁਬਾਰਾ ਲੋਕੇਸ਼ਨ ਬੋਲੋ। ਪਿੰਡ ਤਾਂ ਆ ਗਿਆ ਗੰਧੜਾ, ਜ਼ਿਲ੍ਹਾ ਆ ਗਿਆ ਸ਼੍ਰੀ ਮੁਕਤਸਰ ਸਾਹਿਬ ਮੁਕਤਸਰ ਸਾਹਿਬ।
ਹਾਂਜੀ ਹਾਂਜੀ, ਮੁਕਤਸਰ ਸਾਹਿਬ।
ਤੇ ਇਹ ਆਪਣਾ ਘਰ ਕਿੱਥੇ, ਫਾਰਮ ਕਿੱਥੇ ਕੁ ਪੈ ਜਾਂਦਾ ਹੈ
ਫਾਰਮ ਜੀ ਆਪਣਾ ਮੇਨ ਰੋਡ ਜਿਹੜਾ ਮੁਕਤਸਰ ਤੋਂ ਅਬੋਹਰ ਰੋਡ ਆ ਜੀ, ਉੱਥੋਂ ਚਿੱਬਣ ਵਾਲੇ ਤੋਂ ਵੀ ਆਪਾਂ ਨੂੰ ਲਿੰਕ ਰੋਡ ਆਉਂਦਾ ਜੀ, ਅੱਗੋਂ ਸ਼ੇਰੇ ਵਾਲੇ ਤੋਂ ਵੀ ਆਪਾਂ ਨੂੰ ਲਿੰਕ ਰੋਡ ਆਉਂਦਾ ਜੀ।
ਜੀ? ਹੂੰ
ਭਾਗ
ਇੱਧਰ ਜੇ ਮੁਕਤਸਰ ਤੋਂ ਭਾਗਸਰ ਵਾਲੀ ਸਾਈਡ ਆਈਏ ਜੀ ਤਾਂ ਇਹ ਰੋਡ ਵੀ ਆਉਂਦੀ ਹੈ ਜੀ।
ਜੀ ਜੀ।
ਹਾਂਜੀ, ਗੰਧੜ ਪਿੰਡ ਆ ਜੀ,
ਤੇ ਗੰਧੜਾ ਪਿੰਡ ਹੈ ਨਾ। ਤੇ ਫਾਰਮ ਦਾ ਨਾਂ ਕੀ ਰੱਖਦਾ ਬਾਈ?
ਫੈਰੀਅਰ ਸਟੱਡ ਫਾਰਮ ਜੀ।
ਫੈਰੀਅਰ ਸਟੱਡ ਫਾਰਮ
ਹਾਂਜੀ, ਆਪਾਂ ਕਿੱਤੇ ਨਾਲ ਹੀ ਆਪਦੇ ਨਾਲ ਨਾਮ ਰੱਖਿਆ ਫੈਰੀਅਰ।
ਜੀ ਜੀ।
ਹਾਂਜੀ,
ਤੇ ਆਪਣੇ ਫਾਰਮ ਦਾ ਨਾਂ ਕੀ ਹੈ ਢਿੱਲੋਂ ਸਾਹਿਬ?
ਝਬਾਲ
ਝਬਾਲੀਏ stud farm.
Jhabaliye stud farm.
Jhabaliye stud farm.
ਅੱਛਾ, ਝਬਾਲ ਤੁਹਾਡਾ ਉਧਰ ਜਿਹੜਾ ਸਾਡੇ ਵਾਲੇ ਅੰਮ੍ਰਿਤਸਰ ਵਾਲੇ ਪਾਸੇ ਹੈ।
ਹਾਂ,
ਹਾਂਜੀ ਹਾਂਜੀ, ਸਾਡਾ ਪਿਛੋਕੜ ਉਹੀ ਹੈ ਝਬਾਲ, ਅਸੀਂ ਝਬਾਲੀਏ ਆ।
ਅੱਛਾ ਅੱਛਾ, ਉੱਥੋਂ ਤੇ ਦਾਦਕੇ ਕਿ ਨਾਨਕੇ?
ਨਹੀਂ, ਦਾਦਕੇ ਜੀ, ਦਾਦਕੇ।
ਦੱਦ ਕੇ ਦੱਦ ਕੇ।
ਦਾਦਕੇ ਹਨਾ, ਮੇਰੇ ਨਾਨਕੇ ਆ ਝਬਾਲ ਜੀ।
ਹਾਂ ਠੀਕ ਹੈ।
ਓਕੇ ਓਕੇ ਓਕੇ। ਤੇ ਹਾਂਜੀ ਬਾਪੂ ਜੀ, ਆਪਾਂ ਗੱਲ ਕਰਦੇ ਪਏ ਹਾਂ ਜਿੱਦਾਂ ਬਾਈ ਨੇ ਸੁੰਬ ਦੀ ਗੱਲ ਪੂਰੀ ਕਰਤੀ ਜੀ।
ਹੂੰ।
ਹੁਣ ਅਗਲੇ ਪਾਸੇ ਬਰੀਡਿੰਗ ਤੌਰ ਤੇ ਕੀ ਕਰਨਾ ਚਾਹੁੰਦੇ ਆ ਜਾਂ ਕੀ ਸੋਚਿਆ ਕਿੱਦਾਂ ਦੀਆਂ ਘੋੜੀਆਂ ਤੋਂ? ਪਹਿਲਾਂ ਬੱਚਿਆਂ ਬਾਰੇ ਥੋੜਾ ਜਿਹਾ ਵੇਰਵਾ ਦੇ ਦਈਏ ਵੀ ਇਹਦੇ ਬੱਚੇ ਕਿੱਦਾਂ ਦੀਆਂ ਘੋੜੀਆਂ ਤੋਂ ਤੇ ਕਿੱਦਾਂ ਦੇ ਆਏ।
ਇੱਕ ਨਾ ਜੀ ਮੈਂ ਵੈਸੇ ਜਿਹੜੇ ਇਹਦੇ ਬੱਚੇ ਆਏ ਆ, ਉਹ ਆਪਾਂ ਦੋ ਤਿੰਨ ਘੋੜੀਆਂ ਉਦੋਂ ਮਿਲਾਈਆਂ ਸੀਗੀਆਂ ਨਕੰਦ ਦੀਆਂ, ਫਿਰ ਰੋਕਤਾ ਸੀ ਵੀ ਉਮਰ ਤੇ ਇਹਦੀ ਇੰਨੀ ਹੈ, ਹੁਣ ਦੋ ਦੰਦ ਆ, ਤੇ ਨਹੀਂ ਤਾਂ ਅਗਲਾ ਸੋਚੇਗਾ ਵੀ ਬੱਚੇ ਦੇ ਕਿਹੜੇ ਵੇਲੇ ਫਿਰ ਆ ਗਏ।
ਹਾਂਜੀ ਜੀ। ਅੱਛਾ ਜੀ ਜੀ, ਬਿਲਕੁਲ
ਉਦੋਂ ਸ਼ੁਰੂ ਚ ਅਸੀਂ ਦੋ ਤਿੰਨ ਘੋੜੀਆਂ ਤੇ ਛੱਡ ਕੇ
ਉਹ ਵੀ ਵਧੀਆ ਨਹੀਂ ਸੀ।
ਜੀ ਜੀ।
ਤੇ ਚੰਬੀਆਂ ਘੋੜੀਆਂ ਤੇ ਛੱਡਿਆ ਸੀਗਾ।
ਅੱਛਾ
ਉਹ ਘੋੜੀਆਂ ਸੂਈਆਂ, ਫੋਟੋਆਂ ਤੁਹਾਨੂੰ ਦੇ ਦਾਂਗੇ, ਤੁਸੀਂ ਵਿੱਚ ਲਾ ਦਿਓ।
ਜੀ ਜੀ, ਵਾਹ ਜੀ।
ਨੁਕਰੇ ਬੱਚੇ ਆਏ, ਬਹੁਤ ਸੋਹਣੇ ਆਏ, ਛੋਟਾ ਕੰਨ, ਕੁੰਡੀ ਵਾਲਾ ਕੰਨ ਆਇਆ ਜੀ, ਮਜ਼ਬੂਤ ਬਹੁਤ ਆਏ।
ਹੂੰ ਇੱਕ ਬਾਈ ਮੈਨੂੰ ਆ ਪਟਾਕਾ ਚੱਲੇ ਤੋਂ ਹੁਣ ਮਾੜਾ ਜਿਹਾ ਚੇਤਾ ਆ ਗਿਆ ਫੇਰ ਵੀ, ਅੱਗੇ ਨਾ ਜਦੋਂ ਅਸੀਂ ਘੋੜਾ ਨਵਾਈ ਜਾਂਦੇ ਸੀ ਪਿੰਦਰ ਹੁਣੀ, ਤੇ ਬਾਹਰ ਵੀਰ ਪਟਾਕੇ ਚਲਾਈ ਜਾਂਦੇ ਸੜਕ ਦੇ ਨਾਲ ਹੀ, ਤੇ ਘੋੜੇ 'ਚ ਘੋੜਾ ਤਾਂ ਪਰਵਾਹ ਹੀ ਨਹੀਂ ਮੰਨਦਾ ਬਾਈ ਪਟਾਕੇ ਦੀ, ਗੋਲੀ ਚੱਲ ਜੇ ਭਾਵੇਂ ਬੰਬ ਚੱਲ ਜੇ, ਇਹਨੂੰ ਪਰਵਾਹ ਨਹੀਂ, ਦਲੇਰ ਬਹੁਤ ਹੈ।
ਹਾਂਜੀ। ਡਰਦਾ ਨਹੀਂ ਜੇ ਕਿਸੇ ਚੀਜ਼ ਤੋਂ ਵੀ। ਆ ਸੜਕ ਤੇ ਲੈ ਜਾਓ ਤੁਸੀਂ, ਟਰੱਕ ਆ ਜੇ, ਅਗਲਾ ਹੋਰਨ ਮਾਰੀ ਜਾਵੇ, ਗੱਡੀ ਆ ਜੇ, ਟਰਾਲੀ ਆ ਜੇ, ਖੜਕੀ ਹੋ ਜੇ, ਜੋ ਮਰਜ਼ੀ ਹੈ, ਕਿਸੇ ਚੀਜ਼ ਤੋਂ ਘਬਰਾਏਗਾ ਨਹੀਂ, ਬਿਲਕੁਲ ਨਹੀਂ ਡਰਦਾ, ਬਿਲਕੁਲ ਸ਼ਾਂਤ ਹੈ।
ਹਾਂ ਜੀ ਜੀ। ਦਲੇਰ ਵੀ ਬਹੁਤ ਹੈ, ਦਲੇਰ ਵੀ ਬਹੁਤ ਹੈ ਤਰਲੋਚਨ ਬਾਈ, ਤੇ ਸਮਝਦਾਰ ਵੀ ਬਹੁਤ ਆ
ਸਮਝ ਲਓ। ਹਾਂ, ਉਹ ਵੀ ਸ਼ਰੀਫ, ਮਤਲਬ ਅੜਬ ਨਹੀਂਗਾ।
ਜੀ। ਅੱਛਾ ਤਰਲੋਚਨ ਬਾਈ, ਜਿੱਦਾਂ ਭਰਾਵਾਂ ਨੇ ਘੋੜਾ ਤਲਾ ਵੇਖ, ਬਾਹਲੇ ਭਰਾ ਖਿੱਚ ਕਰਨਗੇ, ਆਪਾਂ ਰਿਜ਼ਲਟ ਵੀ ਵਿਖਾ ਤੇ ਵੀ ਹੁਣ ਇਹੋ ਜਿਹੇ ਨਗੀਨੇ ਤੋਂ ਅਲੱਗ ਲਾਈਨ ਦੇ ਤੇ ਮਜ਼ਬੂਤ ਤੇ ਸੁਨੱਖੇ ਘੋੜੇ ਤੋਂ ਅਸੀਂ ਵੀ ਬੱਚਾ ਲਈਏ, ਕਿਉਂਕਿ ਜਿਹੜੇ ਤੁਹਾਡੀਆਂ ਘੋੜੀਆਂ ਦੇ ਬੱਚੇ ਆਏ ਆ ਉਹ ਬਹੁਤ ਮਜ਼ਬੂਤ, ਜਿੰਨਾ ਕਿ ਮੈਂ ਜਿੰਨਾ ਕਿ ਮੈਂ ਘੁੰਮਿਆ ਫਿਰਿਆ ਜਾਂ ਮੈਂ ਮੈਨੂੰ ਤੁਸੀਂ ਫੋਟੋਆਂ ਦਿਖਾਈਆਂ, ਤੇ ਮੈਨੂੰ ਘੋੜੇ ਉਹ ਵਿਤੋਂ ਜ਼ਿਆਦਾ ਮਜ਼ਬੂਤ ਲੱਗੇ ਤੇ ਵੱਡੀਆਂ ਹਾਈਟਾਂ ਕਰਨ ਵਾਲੀਆਂ ਲੱਗੀਆਂ ਘੋੜੀਆਂ ਵਛੇਰੀਆਂ ਵੀ, ਤੇ ਬਾਕੀ ਸਪੋਟਲਾਈਟਸ ਵੀ ਜਿਹੜੇ ਬੱਚੇ ਆ ਉਹ ਬਹੁਤ ਸੁੰਦਰਤਾ 'ਚ ਵੀ ਆਏ ਆ।
ਹਾਂਜੀ। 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 ਸਪੋਰਟਲੈਸ ਵੀ ਹੈ ਜੀ, ਸੁੰਦਰਤਾ ਬਹੁਤ ਹੈ।
ਜੇ ਕੋਈ ਭਰਾ ਘੋੜੀ ਭਰਾਉਣਾ ਚਾਹੁੰਦਾ ਹੈ ਤੇ ਉਹਨਾਂ ਖਾਤਰ ਕੀ ਫੀਸ ਰੱਖੀ ਹੈ, ਕੀ ਸੋਚ ਕੇ ਰੱਖੀ ਹੈ ਤੇ ਕਿੰਨੀ ਵਾਰ ਜੰਪ ਦਓਗੇ?
ਹਾਂਜੀ। ਫੀਸ ਜੀ ਅਸੀਂ ਬਿਲਕੁਲ ਨੋਰਮਲ ਰੱਖੀ ਆ, ਪੈਂਤੀ ਹਜ਼ਾਰ ਰੁਪਈਆ।
ਜੀ
ਜਿਹੜਾ ਆਖੀਏ ਵੀ ਪਹਿਲਾਂ ਜ਼ਿਆਦਾ ਕਰ ਲਈਏ, ਫਿਰ ਅਗਲਾ ਆਂਦਾ ਵੀ ਥੋੜਾ ਮਾਨ ਤਾਨ ਕਰੋ, ਇਹ ਮਾਨ ਤਾਨ ਕਰਕੇ ਪੈਂਤੀ ਹਜ਼ਾਰ ਰੁਪਈਆ ਅਸੀਂ ਰੱਖੀ ਆ।
ਜੀ ਜੀ ਜੀ
ਤੇ ਦੂਸਰਾ ਜੰਪ ਜਿਵੇਂ ਅੱਜ ਡਾਕਟਰ ਸਾਹਿਬ ਚੈੱਕ ਕਰਦੇ ਨੇ, ਇੱਕ ਦਸ ਦੇ, ਦੋ ਦਸ ਦੇ, ਤਿੰਨ ਦਸ ਦੇ, ਉਹ ਕੋਈ ਚੱਕਰ ਨਹੀਂ।
ਜੀ ਜੀ
ਜੇ ਘੋੜੀ ਖਾਲੀ ਰਹਿੰਦੀ ਹੈ, ਘੋੜਾ ਦੁਬਾਰਾ ਵੀ ਛੱਡਾਂਗੇ, ਉਹਦੇ ਵੀ ਕੋਈ ਦਿੱਕਤ ਨਹੀਂ।
ਹੂੰ ਜੀ, ਵੀ ਅੰਦਰ ਦੀ ਸਾਫ਼ ਹੋਵੇ ਘੋੜੀ।
ਅੰਦਰ ਹੀ ਸਾਫ਼ ਹੋਵੇ ਜੀ, ਸਾਡੇ ਵੱਲੋਂ ਨਾ ਨਹੀਂ ਗੀ।
ਜੀ ਜੀ
ਬਾਕੀ ਉਹ ਚੈੱਕ ਕਰਾ ਕੇ ਘੋੜੀਆਂ ਭਰਾਈ ਦੀਆਂ ਅੱਜ ਕੱਲ੍ਹ, ਜਾਂ ਕਰਾ ਕੇ ਲਿਆਉਂਦੇ ਆ, ਤੇ ਜਿਵੇਂ ਜੰਪ ਦੱਸਣਗੇ ਜਿੰਨੇ, ਉਸ ਹਿਸਾਬ ਨਾਲ ਛੱਡ ਦਾਂਗੇ ਘੋੜਾ, ਕੋਈ ਦਿੱਕਤ ਨਹੀਂ।
ਜੀ ਜੀ ਹਾਂ। ਤੇ ਜੇ ਤੁਸੀਂ ਮਿਲਣਾ ਭਰਾਵਾਂ ਨੂੰ, ਬਾਈ ਤਰਲੋਚਨ ਸਿੰਘ ਵਰਗਿਆਂ ਨੂੰ, ਤੇ ਤੁਸੀਂ ਪਿੰਡ ਰਾਣੀਆਂ ਤੇ ਜ਼ਿਲ੍ਹਾ ਸਰਸਾ ਉੱਥੇ ਜਾ ਸਕਦੇ ਆ ਜੀ। ਬਾਕੀ ਬਾਈ ਹੋਣਾ ਨੇ ਡਿਟੇਲ ਦੱਸਤੀ। ਤੇ ਜੇ ਤੁਸੀਂ ਦਰਸ਼ਨ ਕਰਨੇ ਆ ਨਗੀਨੇ ਘੋੜੇ ਦੇ, ਇਹਦਾ ਨਾਂ ਪੁੱਛਣਾ ਭੁੱਲ ਗਿਆ ਬਾਈ ਮੈਂ, ਨਾਂ ਕੀ ਰਾਵਤ।
ਅਰਾਵਤ, ਅਰਾਵਤ, ਅਰਾਵਤ,
ਰਾਵਤ
ਅਰਾਵਤ ਅਰਾਵਤ ਰੱਖਣ ਦਾ ਕੀ ਕਾਰਨ?
ਅਰਾਵਤ।
ਇਹਦੇ ਪਿੱਛੇ ਵੀ ਕੋਈ ਨਾ ਕੋਈ ਗੁੰਝਲ ਤਾਂ ਹੋਊਗੀ।
ਅਰਾਵਤ ਜੀ ਆਂਦੇ ਵੀ ਜਦੋਂ ਦੇਵਤਿਆਂ ਨੇ ਸਮੁੰਦਰ ਰਿੜਕਿਆ ਸੀਗਾ,
ਹਾਂ
ਉਹ ਉਹਦੇ ਵਿੱਚੋਂ ਇੱਕ ਚਿੱਟਾ ਹਾਥੀ ਨਿਕਲਿਆ ਸੀ, ਉਹਦਾ
ਚਿੱਟਾ ਹਾਥੀ।
ਹਾਂ, ਉਹਦਾ ਨਾਂ ਰਾਵਤ ਜੀ।
ਨਾਮ ਅਰਾਵਤ ਸੀ। ਫਿਰ ਇਹ ਵੀ ਹਾਥੀ ਵਰਗਾ ਮਜ਼ਬੂਤ ਸੀ, ਅਸੀਂ ਵੀ ਅਰਾਵਤ ਹੀ ਕਰਤਾ।
ਹਾਂ, ਇੱਕ ਹੈ ਸਪੋਟਲੈਸ ਚਿੱਟਾ ਸੀ।
ਹਾਂਜੀ, ਇਹ ਵੀ ਚਿੱਟਾ ਹੀ ਸੀ ਤੇ ਸਪੋਰਟ ਦਾ।
ਹਾਂ ਜੀ, ਬਹੁਤ ਸੋਹਣਾ ਬਈ, ਇੱਕ ਅਲੱਗ ਨਾਂ ਹੈ ਬਹੁਤ।
ਹਾਂਜੀ ਹਾਂਜੀ।
ਮੈਂ ਅਜੇ ਤੱਕ ਰਾਵਤ ਨਾਂ ਦਾ ਘੋੜਾ ਤਾਂ ਨੁਕਰਿਆਂ ਦੇ ਵਿੱਚ ਤਾਂ ਸ਼ਾਇਦ ਨਹੀਂ ਸੁਣਿਆ। ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ ਕਰੇ, ਘੋੜੇ ਨੂੰ ਵੀ ਪ੍ਰਮਾਤਮਾ ਨੇ ਰੱਜ ਕੇ ਮਜ਼ਬੂਤ ਤੇ ਸੋਹਣਾ ਬਣਾਇਆ। ਇਹ ਸਾਨੂੰ ਕਮੈਂਟਾਂ ਬਾਬਤ ਵੀ ਦੱਸ ਦਿਓ। ਤੇ ਵੀਰ ਹੋਣਾ ਦਾ ਯਾਰ ਪਹਿਲਾ ਆਸਾਨ ਘੋੜਾ ਬਾਈ ਹੋਣਾ ਨੇ ਕਹਿ ਦਈਏ ਨਾ ਵੱਡਾ ਦਿਲ ਕਰਕੇ ਤੇ ਪਾਲ ਕੇ ਤੇ ਤੁਹਾਡੀ ਕਚਹਿਰੀ 'ਚ ਰੱਖਿਆ। ਹਜੇ ਤਾਂ ਬਹੁਤ ਮੇਰੇ ਮੂੰਹੋਂ ਘੋੜਾ ਨਿਕਲ ਜਾਂਦਾ ਹੈ, ਤਾਂ ਵਛੇਰਾ ਹੈ ਘੋੜਾ, ਤੇ ਹਜੇ ਜਾ ਕੇ ਡੇਢ ਦੋ ਸਾਲਾਂ ਨੂੰ ਤੁਹਾਨੂੰ ਬਣ ਕੇ ਵਿਖਾਊਗਾ ਇਹ ਚੋਬਰ। ਪਰਮਾਤਮਾ ਇਹਨੂੰ ਵੱਡੀਆਂ ਉਮਰਾਂ ਤੰਦਰੁਸਤੀਆਂ ਬਖਸ਼ੇ, ਤੇ ਹਜੇ ਤਾਂ ਬਹੁਤ ਘੱਟ ਉਮਰ ਦਾ ਵਛੇਰਾ ਹੈ। ਬਾਕੀ ਤੁਸੀਂ ਘੋੜੀ ਪੜਾਉਣੀ ਹੈ ਤੇ ਬਾਈ ਨੇ ਫੀਸ ਵੀ ਦੱਸਤੀ, ਇੱਕ ਵਾਰੀ ਫੋਨ ਲਾ ਲਿਓ, ਤੁਹਾਡਾ ਮਾਣ ਤਾਣ ਵੀ ਹੋ ਜਾਊਗਾ ਫੁੱਲ। ਤੇ ਜੇ ਘੋੜੀ ਘੋੜੇ ਦੇ ਦਰਸ਼ਨ ਕਰਨੇ ਆ ਤੇ ਬਾਈ ਪਿੰਦਰ ਫੈਰੀਅਰ, ਨੰਬਰ ਵੀਰ ਦਾ ਵੀ ਵਿੱਚ ਦੇਤਾ, ਬਾਈ ਲੋਕੇਸ਼ਨ ਵੀ ਪਾ ਦੇਣਗੇ, ਪਿੰਡ ਗੰਢੜਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਫਾਰਮ ਦਾ ਫੇਰ ਇੱਕ ਵਾਰੀ ਐਡਰੈਸ ਬੋਲ ਦਈਏ ਜਿਹੜਾ ਨਵਾਂ ਤਿਆਰ ਕਰੀ ਜਾਂਦੇ ਆ ਜੀ।
ਸਾਡੇ ਫਾਰਮ ਦਾ ਨਾਂ ਜੀ ਝਬਾਲੀਆ ਸਟੱਡ ਫਾਰਮ, ਰਾਣੀਆਂ ਸ਼ਹਿਰ ਦੇ ਵਿੱਚ ਹੈ ਜੀ, ਨਵੇਂ ਨਵੇਂ ਬੱਸ ਸਟੈਂਡ ਦੇ ਬੈਕ ਸਾਈਡ।
ਹਾਂਜੀ ਜੀ। ਤੇ ਸਰ ਜੀ
ਤੇ ਸਰਸਾ ਸਾਨੂੰ ਵੀਹ ਕਿਲੋਮੀਟਰ ਆ, ਜੀਵਨ ਨਗਰ ਅੱਠ ਹੈ ਜੀ, ਡੱਬ ਵਾਲੀ ਸੱਠ ਕਿਲੋਮੀਟਰ ਹੈ ਸਾਨੂੰ।
ਜੀ ਜੀ। ਤੇ ਜੇ ਵੀਰ ਹੋਣਾ ਨੂੰ ਤੁਸੀਂ ਮਿਲਣਾ ਤੇ ਬਾਈ ਨੇ ਐਡਰੈਸ ਦੱਸਤਾ, ਜੇ ਘੋੜਾ ਵੇਖਣਾ ਤੇ ਫਿਰ ਪਿੰਦਰ ਨੇ ਦੱਸਤਾ।
ਹਾਂਜੀ, ਘੋੜਾ ਵੇਖਣਾ ਤੇ ਹਾਂ ਗੰਧੜ ਪਿੰਡ ਪਿੰਦਰ ਕੇ ਇੱਥੇ, ਜੇ ਘੋੜੀ ਮਿਲਾਉਣੀ ਤਾਂ ਵੀ ਇੱਥੇ ਜੀ।
ਹਾਂ ਹਾਂ, ਜੇ ਘੋੜੀ ਮਿਲਾਉਣੀ ਹੈ ਤੇ ਗੰਧੜ ਪਿੰਡ ਸ੍ਰੀ ਮੁਕਤਸਰ ਸਾਹਿਬ। ਇੱਕ ਵਾਰੀ ਘੋੜੀ ਮਿਲਾਉਣੀ ਨਾ ਮਿਲਾਉਣੀ ਉਹ ਤਾਂ ਹੁੰਦੀਆਂ ਬਾਅਦ ਦੀਆਂ ਗੱਲਾਂ, ਪਰ ਤੁਸੀਂ ਇੱਕ ਵਾਰੀ ਫਾਰਮ ਤੇ ਆਣ ਕੇ ਯਾਰ ਘੋੜਾ ਵੇਖ ਕੇ ਜਾਇਓ। ਪਹਿਲਾਂ ਘੋੜਾ ਵੇਖੋ, ਆਪਦੀ ਤਸੱਲੀ ਕਰੋ, ਫੇਰ ਘੋੜੀ ਲੈ ਕੇ ਆਓ। ਬਾਕੀ ਤੁਹਾਨੂੰ ਬਾਈ ਹੁਣਾਂ ਦੇ ਜਿਹੜੇ ਰਿਜ਼ਲਟ ਹੈ ਉਹ ਵੀ ਅਸੀਂ ਵਿਖਾਤੇ। ਬਾਪੂ ਜੀ, ਨਵੇਂ ਬੰਦਿਆਂ ਜਿਹੜੇ ਭਰਾ ਸ਼ੌਂਕ ਰੱਖੀ ਫਿਰਦੇ ਆ ਜੀ, ਉਹਨਾਂ ਵਾਸਤੇ ਕੀ ਤੁਹਾਡੇ ਮਨ ਦੇ ਵਲਵਲੇ ਆ, ਕੀ ਕਹਿਣਾ ਚਾਹੁੰਦੇ ਆ ਜੀ?
ਇੱਕ ਤੇ ਜਿਹੜੇ ਬੰਦੇ ਨਵੇਂ ਚੱਲਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਤੇ ਆ ਵੀ ਪੈਂਦੀ ਸੱਟੇ ਨਾ ਲਿਆਉਣ, ਪਹਿਲੋਂ ਪੰਜ ਛੇ ਮਹੀਨੇ ਲੋਕਾਂ ਦੇ ਘੋੜੇ ਜਾ ਕੇ ਵੇਖਣ, ਘੋੜੀਆਂ ਘੋੜੇ ਵੇਖਣ, ਫਾਰਮ ਵੇਖਣ, ਉਹਨਾਂ ਕੋਲੋਂ ਸਲਾਹ ਲੈਣ,
ਜੀ। ਹੂੰ
ਆਪਣੀ ਨੌਲੇਜ ਲੈਣ।
ਜੀ।
ਕਈ ਵਾਰੀ ਬੰਦੇ ਗਲਤ ਨੌਲੇਜ ਵੀ ਦੇ ਦਿੰਦੇ ਨੇ।
ਜੀ।
ਆਪ ਸਮਝ ਰੱਖਣ ਪਹਿਲੋਂ, ਫੇਰ ਜਾ ਕੇ। ਇੱਕ ਪਹਿਲੀ ਇੱਕ ਗੱਲ ਹੋਰ, ਪੈਂਦੀ ਸੱਟੇ ਜ਼ਿਆਦਾ ਮਹਿੰਗਾ ਪਸ਼ੂ ਨਾ ਖਰੀਦਣ,
ਹੂੰ ਜੀ।
ਕਿਉਂ ਉਹਨਾਂ ਨੂੰ ਪਤਾ ਨਹੀਂ ਹੋਣਾ, ਤੇ ਜੇ ਉਹ ਉਹਨਾਂ ਦਾ ਸ਼ੌਂਕ ਚੱਲ ਗਿਆ ਫੇਰ ਮਹਿੰਗਾ ਵੀ ਲੈ ਸਕਦੇ ਨੇ, ਤੇ ਜੇ ਪੰਜ ਛੇ ਮਹੀਨੇ 'ਚ ਸ਼ੌਂਕ ਮੱਠਾ ਪੈ ਗਿਆ ਤਾਂ ਵੀ ਗੱਲ ਮੁੱਕੀ।
ਜੀ। ਜੀ। ਜੀ।
ਇੱਕ ਬੱਚਾ ਨਾ ਲੈਣ,
ਜੀ।
ਵੱਡੀ ਗੱਭਣ ਘੋੜੀ ਲੈਣ।
ਹੂੰ
ਜੇ ਬੱਚਾ ਤਿਆਰ ਕਰਦਿਆਂ ਕਰਦਿਆਂ ਤੇ ਉਹ ਹੋ ਸਕਦਾ ਤੁਹਾਡਾ ਪਹਿਲਾਂ ਸ਼ੌਂਕ ਜ਼ੋਰ ਹੋ ਜੇ, ਤੇ ਜੇ ਉਹ ਤੁਹਾਡੇ ਘਰੇ ਆਣ ਕੇ ਸੂ ਪਏਗੀ ਤੇ ਉਹ ਇਹ ਆ ਵੀ ਉਹਨੇ ਨਾਲ ਉਤਸ਼ਾਹ ਜਿਹੜਾ ਦੁੱਗਣਾ ਹੋ ਜਾਂਦਾ, ਪੈਸੇ ਪੂਰੇ ਹੋ ਜਾਂਦੇ ਨੇ।
ਜੀ ਜੀ ਜੀ। ਪੈਸੇ ਵੀ ਪੂਰੇ ਹੋ ਜਾਂਦੇ ਚੰਗੇ ਬੱਚੇ ਤੋਂ। ਹੂੰ
ਤੇ ਦੂਜੀ ਗੱਲ ਹੈ ਵੀ ਇਸ ਕੰਮ ਵਾਸਤੇ ਤਿੰਨ ਗੱਲਾਂ ਜ਼ਰੂਰੀ ਨੇ, ਇੱਕ ਸਮਝ, ਇੱਕ ਦਲੇਰੀ, ਇੱਕ ਗੁੰਜਾਇਸ਼।
ਜੀ। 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 ਗੁੰਜਾਇਸ਼।
ਤਿੰਨ ਗੱਲਾਂ ਪੂਰੀਆਂ ਹੋਣਗੀਆਂ ਤੇ ਫੇਰ ਹੀ ਤੁਸੀਂ ਕਾਮਯਾਬ ਹੋ ਸਕਦੇ ਜੇ।
ਹਾਂ, ਫਿਰ ਪੈਸਾ ਸਹੀ ਤਰੀਕੇ ਨਾਲ ਲੱਗਣਾ ਕਿੱਥੇ ਚਾਹੀਦਾ, ਕਿੰਨਾ ਲੱਗਣਾ ਚਾਹੀਦਾ, ਇਹ ਗੱਲ ਦੀ ਮੇਨ ਸਮਝ ਹੋਣੀ ਚਾਹੀਦੀ ਹੈ ਜੀ।
ਹਾਂ, ਫੇਰ ਭਲਾ। ਹਾਂ, ਦੂਸਰੀ ਅਸੀਂ ਹੁਣ ਜਿਵੇਂ ਆ ਵੀ ਜਿਵੇਂ ਘੋੜੀ ਮੈਟ ਕਰਾਉਣੀ ਆ, ਪਹਿਲੋਂ ਪੰਜ ਸੱਤ ਹਜ਼ਾਰ ਦਾ ਤੇਲ ਪਹਿਲੋਂ ਫੂਕਦੇ ਆ, ਜਾ ਕੇ ਘੋੜੇ ਵੇਹਨੇ ਆ, ਫਿਰ ਸਿਲੈਕਟ ਕਰਦੇ ਆ।
ਜੀ ਹਾਂਜੀ। ਹੂੰ ਜੀ।
ਅਸੀਂ ਕਿਸੇ ਤੇ ਯਕੀਨ ਨਹੀਂ ਕਰਦੇ,
ਜੀ ਬਿਲਕੁਲ।
ਸਿਰਫ ਘੋੜੀਆਂ ਘੋੜੇ ਹੀ ਨਹੀਂ, ਸਾਡੇ ਗਾਈਆਂ ਮੱਝਾਂ ਜਾਂ ਉਹ ਵੀ ਨੇ।
ਜੀ
ਅਸੀਂ ਆਪ ਅੱਖਾਂ ਨਾਲ ਵੇਖ ਕੇ ਤਸੱਲੀ ਕਰਕੇ ਤੇ ਫੇਰ।
ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਸੱਜਣੋ ਵੀ ਗੇੜਾ ਜ਼ਰੂਰ ਇੱਕ ਵਾਰੀ ਮਾਰਿਓ, ਤੁਹਾਡਾ ਮਨ ਬਾਗੋ ਬਾਗ ਹੋ ਜਾਊਗਾ।
ਹਾਂ ਹਾਂ, ਆਇਆਂ ਦਾ ਸਵਾਗਤ ਆ, ਕੋਈ ਜ਼ੋਰ ਨਹੀਂ ਲੱਗਦਾ, ਕੋਈ ਕੁਛ ਨਹੀਂ।
ਹਾਂ ਜੀ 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 ਜੀ।
ਆਣ ਕੇ ਵੇਖੋ, ਜੇ ਤੁਹਾਡਾ ਮਨ ਕਰੇ ਤੇ ਠੀਕ ਆ, ਤੇ ਜੇ ਤੁਸੀਂ ਮੋਤੀ ਲੱਭਣਾ ਚਾਹੁੰਦੇ ਜੇ ਸਮੁੰਦਰ 'ਚ ਤੇ ਗੋਤਾ ਲਾਉਣਾ ਹੀ ਪਊਗਾ, ਠੀਕ ਹੈ ਕਿ ਨਹੀਂ?
ਹਾਂ, ਲਾਉਣਾ ਹੀ ਪਊਗਾ, ਵੱਡੀ ਗੱਲ ਜੀ।
ਐਵੇਂ ਨਹੀਂ ਇਹ ਬਦਾਮ ਖਾਧਿਆਂ ਅਕਲ ਨਹੀਂ ਆਉਂਦੀ, ਠੋਕਰਾਂ ਖਾਧਿਆਂ ਆਉਂਦੀ ਹੈ।
ਹਾਂ, ਬਿਲਕੁਲ ਬਿਲਕੁਲ।
ਜਾ ਕੇ ਵੇਖੋਗੇ, ਫਿਰ ਤੁਰ ਕੇ ਵੇਖੋਗੇ, ਫਿਰ ਤੁਹਾਨੂੰ ਹੋ ਸਕਦਾ ਇਹਨੂੰ ਕੋਈ ਚੰਗਾ ਲੱਭ ਜੇ।
ਹਾਂ ਜੀ, ਬਿਲਕੁਲ।
ਪਹਿਲਾਂ ਵੇਖੋ ਜਾ ਕੇ।
ਜਿੱਦਾਂ ਤਰਲੋਚਨ ਬਾਈ, ਹੁਣ ਜੇ ਖੁਰਾਕ ਦੀ ਪਹਿਲਾ ਸਾਹਨ ਘੋੜਾ, ਜਿੱਦਾਂ ਪਿੰਦਰ ਤੋਂ ਵੀ ਪੁੱਛ ਕੇ ਹਟਿਆ ਵੀ ਇਹਦੇ ਕੋਲੇ ਵੀ ਘੋੜੀਆਂ, ਤੁਹਾਡੇ ਕੋਲੇ ਵੀ ਘੋੜੀਆਂ ਸੀ, ਤੇ ਖੁਰਾਕ ਦਾ ਕੀ ਕਿੱਦਾਂ ਇਹਨੂੰ ਕਰ ਰਹੇ ਹੋ ਜਾਂ ਕਿੱਦਾਂ ਹੁਣ ਤੱਕ ਕੀ ਪਾਇਆ?
ਇਹ ਨਾ ਜੀ ਬਿਲਕੁਲ ਦੇਸੀ ਖੁਰਾਕ ਆਪਾਂ ਘਰ ਦਾ ਦਾਣਾ 'ਚ ਬਸ ਉਹਦੇ ਤੇ ਪਾਲਿਆ।
ਅੱਛਾ,
ਤਾਂ ਹੀ ਜੇ ਵੇਖੋ ਤੁਸੀਂ ਘੋੜਾ ਕੱਲੀ ਕੱਲੀ ਨਾੜ ਦਿਸੇਗੀ, ਕਿਤੇ ਫਲਾਵਟ 'ਚ ਨੀਗਾ, ਕੋਈ ਕੁਛ ਨੀਗਾ।
ਹੂੰ, ਫਿੱਟ ਹੈ
ਹਾਂ, ਫਿੱਟ ਆ, ਨਿੱਗਰ ਆ ਪੂਰਾ, ਉਮਰ ਦੇ ਹਿਸਾਬ ਨਾਲ ਜਿੰਨਾ ਕਿ ਇਹਦਾ ਵਜਨ ਹੋਣਾ ਚਾਹੀਦਾ। ਕਿਉਂ ਜੋ ਉਮਰ ਥੋੜ੍ਹੀ ਜਿਹੀ ਵੱਡੀ ਉਮਰ 'ਚ ਆ ਗਿਆ ਆਪਦੀ 'ਚ, ਹਜੇ ਤਾਂ ਬਚਪਨੇ 'ਚ ਆ, ਤੇ ਸਰੀਰ ਭਰ ਜਾਏਗਾ।
ਜੀ। ਜੀ ਬਾਈ ਜੀ।
ਕੋਈ ਪਾਊਡਰ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ, ਸਿਰਫ ਦੇਸੀ ਖੁਰਾਕ ਜੀ।
ਜੀ
ਦੁੱਧ ਜ਼ਰੂਰ ਅਸੀਂ ਪਿਉਂਦੇ ਰਹੇ ਹਾਂ, ਪਰ ਦਹੀਂ ਵੀ, ਦਹੀਂ ਦੁੱਧ ਤਾਂ ਚੱਲਦਾ ਜੀ, ਇੱਕ ਟਾਈਮ ਦੁੱਧ ਤੇ ਦਹੀਂ।
ਜੀ, ਚੱਲਦਾ ਜੀ
ਬਾਕੀ ਜਿਵੇਂ ਜੌਂ ਲੈ ਲਏ, ਛੋਲੇ ਲੈ ਲਏ, ਮਿਕਸ ਕਰਕੇ ਜਿਹੜਾ ਆਪਣਾ ਦਾਣਾ ਉਹ ਪਾ ਦਿੰਦੇ ਅਸੀਂ।
ਜੀ।
ਹਾਂਜੀ,
ਬਾਪੂ ਜੀ ਸਵਾਗਤ ਹੈ ਤੁਹਾਡਾ ਵੀ ਜੀ, ਸਤਿ ਸ਼੍ਰੀ ਅਕਾਲ।
ਕਰਨ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਬਾਪੂ ਜੀ ਤੁਸੀਂ ਕਿਹੜੀ ਅੱਖ ਪੜ੍ਹਦੇ ਹੋ ਘੋੜੇ ਨੂੰ, ਕੀ ਦੇਖਦੇ ਹੋ?
ਇਸ ਤਰ੍ਹਾਂ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂ, ਢਿੱਲੋਂ ਸਾਹਿਬ ਇਕੱਲੇ ਘੋੜਿਆਂ ਦੇ ਹੀ ਪਾਰਖੂ ਤੇ ਬਰੀਡਰ ਨਹੀਂ, ਇਹਨਾਂ ਨੇ ਸਾਹੀਵਾਲ ਚ ਮੱਝਾਂ ਚ ਵੀ ਹਰਿਆਣੇ ਚ ਬਹੁਤ ਵੱਡਾ ਨਾਮ ਖੱਟਿਆ, ਕਿਉਂਕਿ ਖੁਦ ਅਸੀਂ ਆਪਣੇ ਪਿਤਾ ਦੀ ਯਾਦ ਚ ਇੱਕ ਬਹੁਤ ਵੱਡਾ ਮੇਲਾ ਕਰਾਉਂਦੇ ਰਹੇ ਹਾਂ ਤਿੰਨ ਸੂਬਿਆਂ ਦਾ, ਉੱਥੇ ਆਉਂਦੇ ਰਹੇ, ਇਸ ਕਰਕੇ ਸਾਨੂੰ ਵੀ ਇਹਦਾ ਥੋੜ੍ਹਾ ਗਿਆਨ ਹੈ।
ਹੂੰ, ਵਾਹ ਜੀ ਵਾਹ। ਜੀ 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 ਜੀ।
ਤੇ ਵੀ ਇਹ ਇਕੱਲੀ ਸੁੰਦਰਤਾ ਇਕੱਲੀ ਇਹ ਨਹੀਂ ਵੇਖਦੇ, ਸੁੰਦਰਤਾ ਵੀ ਵੇਖਦੇ ਨੇ, ਰੂਪ ਵੀ ਵੇਖਦੇ ਨੇ, ਗੁਣ ਵੀ ਵੇਖਦੇ ਨੇ।
ਜੀ ਜੀ
ਸੋ ਮੈਂ ਵੀ ਲਾਸਟ 'ਚ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਕਿ ਪ੍ਰਸਿੱਧ ਇਰਾਨੀ ਕਵੀ ਸ਼ੇਖ ਸਾਦੀ ਨੇ ਕਿਹਾ ਕਿ ਅਤਰ ਬਣਾਉਣ ਵਾਲੇ ਨੂੰ ਅਤਰ ਦੀ ਜਿਹੜੀ ਆ ਵਡਿਆਈ ਕਰਨ ਦੀ ਲੋੜ ਨਹੀਂ, ਉਹ ਤੇ ਅਤਰ ਹੀ ਦੱਸੇਗਾ ਲੱਗਿਆ ਕਿ ਨਹੀਂ।
ਜੀ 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 ਹੂੰ, ਮਹਿਕ ਹੀ ਦੱਸਦੀ ਹੈ ਜੀ।
ਤੋ ਮੈਂ ਇੰਨਾ ਹੀ ਕਹਿੰਦਾ ਬਸ।
ਵਾਹ ਜੀ ਵਾਹ ਜੀ। ਸੋ ਇਹ ਵੀ ਆਪਦੀ ਮਹਿਕ ਬੱਚਿਆਂ ਦੇ ਰੂਪ 'ਚ ਸੱਜਣੋਂ ਖਿਲਾਰ ਰਿਹਾ ਹੈ। ਬਹੁਤ ਸੋਹਣੀ ਸਰਦਾਰ ਸਾਹਿਬ ਨੇ ਗੱਲ ਕੀਤੀ ਹੈ। ਸਾਰੀਆਂ ਗੱਲਾਂ ਦਾ ਨਿਚੋੜ ਕੱਢ ਕੇ ਤੇ ਤੁਹਾਡੇ ਸਾਹਮਣੇ ਛੋਟੇ ਜਿਹੇ ਲਫ਼ਜ਼ਾਂ 'ਚ ਪਰੋ ਕੇ ਮਾਲਾ ਵਾਂਗ ਤੇ ਤੁਹਾਡੀ ਕਚਹਿਰੀ 'ਚ ਰੱਖਤਾ। ਹੁਣ ਪ੍ਰਵਾਨ ਜ਼ਰੂਰ ਕਰਿਓ ਸਾਡੀਆਂ ਗੱਲਾਂ ਬਾਤਾਂ। ਘੋੜਾ ਕਿਵੇਂ ਲੱਗਿਆ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਬਾਈ ਜੀ ਹੁਣਾਂ ਦੇ ਵਿਚਾਰ ਕਿਵੇਂ ਲੱਗੇ, ਜ਼ਰੂਰ ਸਾਨੂੰ ਕਮੈਂਟਾਂ 'ਚ ਦੱਸ ਦਿਓ ਤੇ ਬਾਈ ਹੁਣਾਂ ਨੂੰ ਫੋਨ ਕਰਕੇ ਵੀ ਵਧਾਈ ਦੇ ਦਿਓ।
ਵਾਹ,
ਹਾਂਜੀ ਬਾਈ, ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਲੈ ਲਈਏ ਇਜਾਜ਼ਤ ਕਿ ਕਰਨੀ ਹੋਰ ਕੋਈ ਗੱਲ?
ਬਹੁਤ।
ਤੇ ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਦੇ ਆ। ਬਾਈ ਪਿੰਦਰ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ, ਜਮਾ ਮਾਤੜ ਪਰਿਵਾਰ ਝੁੱਟ ਕੇ। ਤੇ ਅੱਜ ਵੀਰ ਨੇ ਨੁਕਰਾ ਘੋੜਾ ਬਾਈ ਦੇ ਫਾਰਮ ਤੇ ਆਇਆ, ਸੋ ਤੁਹਾਡੀ ਸਪੋਰਟ ਦੀ ਲੋੜ ਹੈ। ਸ਼ੇਅਰ ਇੱਕ ਮਾਰਨ ਨਾਲ ਆਪਣਾ ਕੁਝ ਨਹੀਂ ਘਟਦਾ, ਬਾਈ ਨੂੰ ਫੋਨ ਕਰਕੇ ਵਧਾਈ ਦੇਣ ਨਾਲ ਵੀ ਕੁਝ ਨਹੀਂ ਘਟਦਾ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣੋ ਧੰਨਵਾਦ,
ਸਤਿ ਸ੍ਰੀ ਅਕਾਲ ਸਾਰਿਆਂ ਦਾ।
ਚਲੋ ਸ਼ਾਮੇ ਹੋ ਜਾਓ।
ਧੰਨਵਾਦ, ਧੰਨਵਾਦ ਸੱਜਣੋ। ਫੇਰ ਮਾਰਦੇ ਸੱਜਣੋ, ਮਿਲਦੇ ਅਗਲੀ ਹੋਰ ਨਗੀਨੇ ਇਦਾਂ ਦੇ ਖੁੱਡਾਂ ਚੋਂ ਕੱਢ ਕੱਢ ਕੇ ਤੁਹਾਨੂੰ ਆਖਿਆ ਵੀ ਲਿਆਵਾਂਗੇ। ਬਹੁਤ ਹੀ ਜਲਦ ਮਿਲਦੇ ਹਾਂ, ਧੰਨਵਾਦ।